Puadh TV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਜਿੱਥੇ ਅੱਜ ਫੇਰ ਖਬਰਾਂ ਦੀ ਝਾਤ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਮੇਰੇ ਸੀਨੀਅਰ ਸਾਥੀ ਮਨਦੀਪ ਸਿੰਘ ਬੱਲੋਪੁਰ ਦਾ ਸਵਾਗਤ ਕਰਦੇ ਹਾਂ। ਬੱਲੋਪੁਰ ਸਾਹਿਬ, ਅਹ ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਜੀ ਥੂਚਾ, ਤੁਹਾਡਾ ਸਵਾਗਤ ਹੈ।
ਅਹ ਬੱਲੋਪੁਰ ਸਾਹਿਬ, ਪਿਆ- ਪੰਜਾਬ ਦੀ ਸਿਆਸਤ ਦੇ ਵਿੱਚ ਖੁੰਡੇ ਦੀ ਰਾਜਨੀਤੀ ਫੇਰ ਸ਼ੁਰੂ ਹੋ ਗਈ ਹੈ ਜੀ। ਪਿਛਲੇ ਦੌਰ ਦੇ ਵਿੱਚ ਵੀ ਆਪਾਂ ਦੇਖਿਆ ਕਿ ਰਾਜਨੀਤੀ ਹੋਈ ਸੀ। ਹੁਣ ਪਿਛਲੇ ਦਿਨੀ ਇੱਕ ਸਟੇਜ ਦੇ ਉੱਤੇ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਬਜ਼ੁਰਗ ਤੋਂ ਖੁੰਡਾ ਫੜ ਕੇ ਤੇ ਕਾਫੀ ਕੁਝ ਬੋਲਿਆ, ਉਹਦੇ ਤੇ ਲੱਗਦਾ ਹੈ ਫਿਰ ਦੁਬਾਰਾ ਜਿਹੜੀ ਰਾਜਨੀਤੀ ਹੈ ਖੁੰਡੇ ਦੀ ਉਹ ਸ਼ੁਰੂ ਹੋ ਗਈ ਹੈ।
ਜੀ।
ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ ਪਿਛਲੇ ਦਿਨੀ ਸੁਖਬੀਰ ਬਾਦਲ ਨੇ ਸਿਕੰਦਰ ਸਿੰਘ ਮਲੂਕਾ ਨੂੰ ਦੁਬਾਰਾ ਜਿਹੜੀ ਹੈਗੀ ਆ ਉਹ ਜੁਆਇਨਿੰਗ ਜਿਹੜੀ ਹੈਗੀ ਆ ਕਰਵਾਈ ਹੈ, ਤੇ ਕੁਝ ਹੋਰ ਆਗੂ ਨੇ ਜਿਹੜੇ ਉਹ ਵੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ ਨੇ, ਜਿਸ ਤੋਂ ਬਾਅਦ ਚਰਚਾਵਾਂ ਇਹ ਸ਼ੁਰੂ ਹੋ ਗਈਆਂ ਨੇ ਕਿ ਅਕਾਲੀ ਦਲ ਤੇ ਭਾਜਪਾ ਦਾ ਅਲਾਈਅੰਸ ਹੈ ਜਿਹੜਾ ਉਹ ਦੁਬਾਰਾ ਹੋਵੇਗਾ। ਬਹੁਤ ਸਾਰੀਆਂ ਚਰਚਾਵਾਂ ਨੇ, ਇਹਦੇ ਤੇ ਵੀ ਜਾਵਾਂਗੇ। ਸੋ ਜਿੱਥੇ ਪ੍ਰਧਾਨ ਮੰਤਰੀ ਕੈਨੇਡਾ ਪਹੁੰਚੇ ਹੋਏ ਨੇ, ਜਿੱਥੇ ਇੱਕ ਪਾਸੇ ਭਾਰਤੀ ਭਾਈਚਾਰੇ ਵੱਲੋਂ ਪ੍ਰਧਾਨ ਮੰਤਰੀ ਦਾ ਨਿੱਘਾ ਸਵਾਗਤ ਕੀਤਾ ਗਿਆ, ਉੱਥੇ ਹੀ ਕੁਝ ਖਾਲਿਸਤਾਨੀ ਪੱਖੀ ਤੇ ਜਿਹੜੇ ਸਿੱਖ ਨੇ ਉਹਨਾਂ ਵੱਲੋਂ ਜਿਹੜਾ ਹੈਗਾ ਪ੍ਰਧਾਨ ਮੰਤਰੀ ਦਾ ਜਾਂ ਕਹਿ ਲਈਏ ਜੀ ਸੈਵਨ ਮੀਟਿੰਗ ਦਾ ਵੀ ਤੇ ਨਾਲ ਦੀ ਨਾਲ ਅਹ ਕੈਨੇਡਾ ਦੀ ਪਾਰਲੀਮੈਂਟ ਦੇ ਅੱਗੇ ਰੋਸ ਪ੍ਰਦਰਸ਼ਨ ਕੀਤਾ। ਉੱਥੇ ਹੀ ਪੰਜਾਬ ਦੇ ਇੱਕ ਪਿੰਡ ਦੇ ਵਿੱਚ ਦੋ ਸੌ ਕਨਾ ਤਰਾਨਵੇਂ ਕਨਾਲ ਯਾਨੀ ਕਿ ਲਗਭਗ ਸੈਂਤੀ ਏਕੜ ਜ਼ਮੀਨ ਹੈ ਜਿਹੜੀ ਉਹ ਵਕਫ ਬੋਰਡ ਦੇ ਨਾਮ ਕਰ ਦਿੱਤੀ ਗਈ ਹੈ। ਹਾਲਾਂਕਿ ਜਿੱਥੇ ਪਿੰਡ ਵਾਲਿਆਂ ਵੱਲੋਂ, ਪੰਚਾਇਤ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਉੱਥੇ ਹੀ ਅਧਿਕਾਰੀਆਂ ਦਾ ਇਹ ਕਹਿਣਾ ਹੈ ਕਿ ਬਿਲਕੁਲ ਇਹ ਜਿਹੜੀ ਜ਼ਮੀਨ ਹੈ ਕਾਨੂੰਨ ਦੇ ਮੁਤਾਬਕ ਉੱਨੀ ਸੌ ਇਕਹੱਤਰ ਦੇ ਨੋਟੀਫਿਕੇਸ਼ਨ ਦੇ ਤਹਿਤ ਬਿਲਕੁਲ ਜਿਹੜੀ ਕਾਰਵਾਈ ਹੈ ਉਹ ਕਾਨੂੰਨ ਦੇ ਤਹਿਤ ਹੋਈ ਹੈ। ਉੱਥੇ ਹੀ ਪੰਚਾਇਤ ਦਾ ਕਹਿਣਾ ਕਿ ਸਾਨੂੰ ਬਿਨਾਂ ਇੰਟੀਮੇਸ਼ਨ ਦੇ, ਬਿਨਾਂ ਦੱਸੇ ਜਿਹੜੀ ਇਹ ਹੈਗੀ ਹੈ ਚੁੱਪ ਚਪੀਤੇ ਜਿਹੜੀ ਵਿਭਾਗ ਵੱਲੋਂ ਕਾਰਵਾਈ ਕੀਤੀ ਗਈ ਹੈ, ਨਿਯਮਾਂ ਨੂੰ ਤਾਕ ਤੇ ਰੱਖਿਆ ਗਿਆ। ਸੋ ਬੱਲੋਪੁਰ ਸਾਹਿਬ, ਸਭ ਤੋਂ ਪਹਿਲਾਂ ਇਹ ਦੱਸਿਓ ਕਿ ਪੰਜਾਬ ਦੇ ਅੰਦਰ ਪਹਿਲਾਂ ਵੀ ਕਦੇ ਖੁੰਡੇ ਦੀ ਰਾਜਨੀਤੀ ਹੋਈ ਹੈ ਔਰ ਖੁੰਡੇ ਦੀ ਰਾਜਨੀਤੀ ਦਾ ਰਿਜ਼ਲਟ ਕੀ ਨਿਕਲਿਆ? ਜੀ ਬੱਲੋਪੁਰ ਸਾਹਿਬ।
ਜੀ ਤੁਸੀਂ ਸਾਹਿਬ, ਵੈਸੇ ਤਾਂ ਖੂੰਡੇ ਦਾ ਜੇਕਰ ਦੇਖਿਆ ਜਾਵੇ ਤਾਂ ਸੰਬੰਧ ਪੰਜਾਬ ਦੇ ਨਾਲ ਪੁਰਾਣੇ ਸਮਿਆਂ ਤੋਂ ਚੱਲਿਆ ਆ ਰਿਹਾ, ਕਿਉਂਕਿ ਜਿਹੜੇ ਪੁਰਾਣੇ ਆਪਣੇ ਪੰਜਾਬ ਦੇ ਬਜ਼ੁਰਗ ਨੇ ਉਹ ਹੱਥਾਂ ਦਾ ਉਹਨਾਂ ਦਾ ਸ਼ਿੰਗਾਰ ਹੈ ਜਿਹੜਾ ਇਹ ਅ, ਖੁੰਡਾ ਹੈ। ਕਿਉਂਕਿ ਜਿਸ ਤਰ੍ਹਾਂ ਆਪਾਂ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਨੂੰ ਵੇਖਦੇ ਹਾਂ, ਉਹਨੂੰ ਖੁੰਡੇ ਵਾਲੇ ਬਾਪੂ ਨਾਲ ਵੀ ਜਾਣਿਆ ਜਾਂਦਾ ਹੈ। ਉਹ ਹਮੇਸ਼ਾ ਹੀ ਭਾਵੇਂ ਦਿੱਲੀ ਕਿਸਾਨ ਅੰਦੋਲਨ ਸੀ ਜਾਂ ਫਿਰ ਅੱਜ ਦੇ ਸਮੇਂ ਦੇ ਵਿੱਚ ਲਗਾਤਾਰ ਉਹ ਆਪਣੇ ਹੱਥ 'ਚ ਖੁੰਡਾ ਰੱਖਦੇ ਨੇ। ਉਸੇ ਤਰ੍ਹਾਂ ਪਿੰਡਾਂ ਦੇ ਵਿੱਚ ਬਹੁਤ ਥਾਵਾਂ ਦੇ ਅ, ਜਿਹੜੇ ਬਜ਼ੁਰਗ ਨੇ ਉਹ ਖੁੰਡੇ ਦੀ ਵਰਤੋਂ ਕਰਦੇ ਨੇ, ਖੁੰਡੇ ਦੇ ਸਹਾਰੇ ਤੁਰਦੇ ਨੇ। ਪਰ ਪਿਛਲੇ ਦੇ- ਜੇਕਰ ਦੇਖਿਆ ਜਾਵੇ ਤਾਂ ਇੱਕ ਦਹਾਕੇ ਤੋਂ ਵੱਧ ਹੋ ਚੁੱਕੀ ਆ ਤਕਰੀਬਨ ਉਦੋਂ ਦਾ ਪੰਜਾਬ ਦੀ ਸਿਆਸਤ ਦੇ ਵਿੱਚ ਖੁੰਡੇ ਦਾ ਗੂੜਾ ਸੰਬੰਧ ਜਿਹੜਾ ਸੀ, ਹੁਣ ਪੰਜਾਬ ਦੇ ਚਰਚਿਤ ਨਿਸ਼ਾਨ ਜਿਹੜਾ ਖੁੰਡਾ, ਹੁਣ ਸਿਆਸਤ ਰਾਹੀਂ ਮੁੜ ਤੋਂ ਚਰਚਾ ਦੇ ਵਿੱਚ ਆ ਗਿਆ। ਪੁਰਾਣੇ ਸਮਿਆਂ ਦੇ ਵਿੱਚ ਜਿਹੜੇ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਪੰਜਾਬ ਦੇ ਜਿਹੜੇ ਬਜ਼ੁਰਗ ਸੀ ਉਹ ਖੁੰਡੇ ਰੱਖਦੇ ਸੀ, ਪਰ ਹੁਣ ਇਹ ਸ਼ਿੰਗਾਰ ਹੈ ਜਿਹੜਾ ਹੁਣ ਲੀਡਰਾਂ ਦੇ ਹੱਥਾਂ ਦਾ ਵੀ ਬਣਦਾ ਜਾ ਰਿਹਾ। ਤੁਹਾਨੂੰ ਸ਼ਾਇਦ ਥੂਈ ਸਾਹਿਬ ਚੇਤੇ ਹੋਵੇ ਕਿ ਬਾਰਾਂ ਸਾਲ ਬਾਅਦ ਪਹਿਲਾਂ ਇਹ ਪੰਜਾਬ ਦੀ ਸਿਆਸਤ ਦੇ ਵਿੱਚ ਦਾਖਲ ਹੋਇਆ ਸੀ, ਜਦੋਂ ਮਾਲਵੇ ਦੇ ਇੱਕ ਅਹਿਮ ਜਿਹੜਾ ਵਿਧਾਨ ਸਭਾ ਹਲਕਾ ਸੀ ਬਾਘਾ ਪੁਰਾਣਾ, ਅਤੇ ਉਹਦੇ ਵਿੱਚ ਉੱਤੇ ਨਾ ਕਾਂਗਰਸ ਦੀ ਰੈਲੀ ਹੋਈ ਸੀ, ਜਨਤਕ ਰੈਲੀ। ਉੱਥੇ ਜਿਹੜੇ ਉੱਥੋਂ ਦੇ ਸਾਬਕਾ ਮੰਤਰੀ ਸੀ ਦਰਸ਼ਨ ਸਿੰਘ ਬਰਾੜ ਤੇ ਸੁਪੁੱਤਰ ਕਮਲਜੀਤ ਬਰਾੜ, ਉਹਨਾਂ ਦੇ ਵੱਲੋਂ ਉਸ ਸਮੇਂ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਖੁੰਡਾ ਭੇਟ ਕੀਤਾ ਗਿਆ ਸੀ। ਥੂਈ ਸਾਹਿਬ, ਇੱਥੇ ਨਾ ਕੈਪਟਨ ਅਮਰਿੰਦਰ ਸਿੰਘ ਨੇ ਇਸ ਨੂੰ ਸਿਆਸਤ ਦਾ ਉਦੋਂ ਹਿੱਸਾ ਬਣਾਇਆ ਸੀ ਖੁੰਡੇ ਨੂੰ, ਪਰ ਉਸ ਤੋਂ ਬਾਅਦ ਇਹ ਖੁੰਡਾ ਸੁਖਬੀਰ ਬਾਦਲ ਦੇ ਹੱਥ ਲੱਗ ਪਿਆ। ਸੁਖਬੀਰ ਬਾਦਲ ਨੇ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੇ ਵਿੱਚ ਜਦੋਂ ਰੋਡ ਸ਼ੋਅ ਕਹਿ ਲਈ ਜਾਂ ਪੰਜਾਬ ਬਚਾਓ ਰੈਲੀ ਕਰਦੇ ਸੀ ਨਾ, ਉਹ ਹਾਂ ਪੰਜਾਬ ਬਚਾਓ ਰੈਲੀ ਕਰਦੇ ਸੀ, ਤਾਂ ਉਹਨਾਂ ਦੇ ਹੱਥ ਦੇ ਵਿੱਚ ਖੁੰਡਾ ਸੀ। ਇੱਕ ਵਾਰ ਮੁੱਖ ਮੰਤਰੀ bhagwant mann ਉਹਨਾਂ ਦੇ ਨਜ਼ਦੀਕ ਲੰਘ ਰਹੇ ਸੀ ਤਾਂ ਉਹ ਖੁੰਡਾ ਲੈ ਕੇ ਖੜ ਗਏ ਸੀ ਕਿ ਇਹਦੇ ਨਾਲ ਸੈੱਟ ਕਰੋ। ਉਸ ਤੋਂ ਬਾਅਦ ਇਹ ਖੁੰਡਾ ਚਰਚਾ ਦੇ ਵਿੱਚ ਆਇਆ। ਪਰ ਹੁਣ ਬੀਤੇ ਦਿਨੀ ਜਿਸ ਤਰ੍ਹਾਂ ਜਿਹੜੇ ਕਾਂਗਰਸ ਦੇ ਵੱਲੋਂ ਲਗਾਤਾਰ ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਸੰਵਿਧਾਨ ਬਚਾਓ ਰੈਲੀ, ਉਸੇ ਹੀ ਤਹਿਤ ਉਹਨਾਂ ਦੇ ਵੱਲੋਂ ਡੇਰਾ ਬਾਬਾ ਨਾਨਕ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਸੁਖਜਿੰਦਰ ਸਿੰਘ ਰੰਧਾਵਾ ਦੇ ਜਿਹੜਾ ਹਲਕਾ ਵਾ ਉੱਥੇ ਰੈਲੀ ਕੀਤੀ ਗਈ ਹੈ ਵੱਡੇ ਪੱਧਰ ਦੇ ਉੱਤੇ। ਉੱਥੇ ਜਦੋਂ ਸਟੇਜ ਦੇ ਉੱਤੇ ਵੱਖੋ ਵੱਖ ਜਿਹੜੇ ਲੀਡਰ ਸੀ, ਲੀਡਰਸ਼ਿਪ ਸੀ, ਉਹ ਸੰਬੋਧਨ ਕਰ ਰਹੀ ਸੀ, ਜਿੱਥੇ ਸੁਖਜਿੰਦਰ ਸਿੰਘ ਰੰਧਾਵਾ ਬੈਠੇ ਸੀ ਸਟੇਜ ਦੇ ਉੱਤੇ, ਪ੍ਰਤਾਪ ਸਿੰਘ ਬਾਜਵਾ ਸੀ ਤੇ ਰਾਜਾ ਵੜਿੰਗ ਸੀ। ਹੁਣ ਕੁਝ ਲੀਡਰਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਕਿ ਜਿਹੜੇ ਇਹ ਤਿੰਨ ਲੀਡਰ ਨੇ ਅੱਜ ਸਟੇਜ ਦੇ ਉੱਤੇ ਇਕੱਠੇ ਬੈਠੇ, ਤੁਸੀਂ ਇਕੱਠੇ ਰਹੇ ਹੋ, ਦੋ ਹਜ਼ਾਰ ਸਤਾਈ ਦੇ ਵਿੱਚ ਆਪਾਂ ਸਰਕਾਰ ਪੱਕੀ ਬਣਾ ਲਿਆਂਗੇ। ਕਿਤੇ ਨਾ ਕਿਤੇ ਧੜੇਬੰਦੀ ਜਿਹੜੀ ਹੈ ਕਾਂਗਰਸ ਦੇ ਵਿੱਚੋਂ ਲਗਾਤਾਰ ਸਿਖਰ ਤੇ ਜਾਰੀ ਹੈ, ਜੋ ਕਿ ਜਿਹੜੀ ਕਾਂਗਰਸ ਹਾਈ ਕਮਾਂਡ ਹੈ ਉਹਦੇ ਗਲੇ ਦੀ ਹੱਡੀ ਵੀ ਬਣ ਰਹੀ ਹੈ। ਉਸੇ ਦੇ ਮੱਦੇਨਜ਼ਰ ਜਿਹੜੀ ਵਰਕਰਾਂ ਦੀ ਆਵਾਜ਼ ਹੈ ਨਾ ਤੁਸੀਂ ਸਾਹਿਬ, ਉਹ ਇਹੀ ਹੈ ਕਿ ਕਾਂਗਰਸ ਲੀਡਰਸ਼ਿਪ ਇਕਜੁੱਟ ਹੋਵੇ। ਉਸੇ ਨੂੰ ਲੈ ਕੇ ਜਿਸ ਤਰ੍ਹਾਂ ਉੱਥੇ ਕੁਲਵੀਰ ਜੀਰਾ ਦੇ ਵੱਲੋਂ ਗੱਲ ਕਹੀ ਗਈ ਸੀ ਕਿ ਇਕਜੁੱਟ ਹੋਵੇ ਹਨਾ ਲੀਡਰਸ਼ਿਪ, ਤੇ ਨਾਲ ਹੀ ਉੱਥੇ ਵਰਿੰਦਰਮੀਤ ਸਿੰਘ ਪਾੜਾ ਜਿਹੜੇ ਸਭ ਸਾਬਕਾ ਐਮ ਐਲ ਏ ਨੇ ਨਾ ਕਾਂਗਰਸ ਦੇ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਪੰਜਾਬ ਦੇ ਲੋਕਾਂ ਨੂੰ ਤੁਸੀਂ ਫਿਕਰ ਨਾ ਕਰੋ ਵੀ ਹਨਾ ਬਈ ਅਸੀਂ ਕਾਂਗਰਸ ਜਿਹੜੀ ਲੀਡਰਸ਼ਿਪ ਹੈ ਵੀ ਦੋ ਫਾੜ ਹੈ ਕਹਿ ਲਈ ਜਾਂ ਫਿਰ ਇਕੱਠੀ ਨਹੀਂ ਹੋਈ ਹੈ, ਇਹ ਅਸੀਂ ਕਰ ਲਾਂਗੇ, ਜੇ ਨਾ ਹੋਈ ਤਾਂ ਅਸੀਂ ਖੁੰਡੇ ਦੇ ਨਾਲ ਵੀ ਡਾਂਗ ਦੇ ਨਾਲ ਵੀ ਉਹਨਾਂ ਨੂੰ ਇਕੱਠਾ ਕਰ ਲਾਂਗੇ, ਤੁਸੀਂ ਬਸ ਸਤਾਈ ਦੇ ਵੱਲ ਧਿਆਨ ਕਰੋ। ਉਸ ਤੋਂ ਬਾਅਦ ਪ੍ਰਤਾਪ ਸਿੰਘ ਬਾਜਵਾ ਸੰਬੋਧਨ ਕਰਦੇ ਨੇ ਤਾਂ ਸਾਹਮਣੇ ਇੱਕ ਖੁੰਡੇ ਵਾਲਾ ਬਾਪੂ ਬੈਠਿਆ ਹੁੰਦਾ ਹੈ, ਤਾਂ ਉਹਨਾਂ ਤੋਂ ਖੁੰਡਾ ਲੈ ਕੇ ਉਹ ਜਿਹੜੇ ਬਰਿੰਦਰਮੀਤ ਸਿੰਘ ਪਾੜਾ ਨੇ ਐਮ ਐਲ ਏ ਸਾਬਕਾ, ਤੇ ਦੂਜੇ ਪਾਸੇ ਜਿਹੜੇ ਉੱਥੇ ਆਪਣਾ ਬੈਠੇ ਨੇ ਜਿਹੜੇ ਜਿਹੜੇ ਬਰਿੰਦਰਮੀਤ ਸਿੰਘ ਪਾੜਾ ਤਾਂ ਹੁਣ ਵੀ ਐਮ ਐਲ ਏ ਨੇ, ਜਿਹੜੇ ਕੁਲਬੀਰ ਸਿੰਘ ਜੀਰਾ ਨੇ ਪਹਿਲਾਂ ਐਮ ਐਲ ਏ ਰਹੇ ਨੇ, ਉਹਨਾਂ ਨੂੰ ਖੁੰਡਾ ਭੇਟ ਕਰ ਦਿੰਦੇ ਨੇ, ਲੈ ਭਾਈ ਤੁਸੀਂ ਹੁਣ ਸਤਾਈ ਦੀ ਕਮਾਨ ਸਾਂਭੋ, ਤੁਸੀਂ ਇਕੱਠੇ ਕਰੋ ਡਾਂਗ ਦੇ ਨਾਲ। ਕਿਤੇ ਨਾ ਕਿਤੇ ਉਹ ਉਹਨਾਂ ਤੰਜ ਵੀ ਕੱਸਦੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਬਿਆਨ ਦੇ ਨਾਰਾਜ਼ਗੀ ਵੀ ਹੁੰਦੀ ਹੈ ਕਿ ਤੁਸੀਂ ਬਜ਼ੁਰਗਾਂ ਨੂੰ ਸਾਡੇ ਅਸੀਂ ਸਾਡੇ ਪ੍ਰਤੀ ਇਹੋ ਜਿਹੇ ਸ਼ਬਦ ਬੋਲੇ ਨੇ ਨਾ ਕਿਤੇ ਨਾ ਕਿਤੇ।
ਹੁਣ ਤੁਸੀਂ ਸਭ ਗੱਲ ਇੱਥੇ ਇਹ ਸਮਝ ਆਉਂਦੀ ਹੈ ਕਿ ਜੇਕਰ ਦੇਖਿਆ ਜਾਵੇ ਖੁੰਡੇ ਦੀ ਰਾਜਨੀਤੀ ਜਿਹੜੀ ਹੁਣ ਸ਼ੁਰੂ ਹੋ ਗਈ ਹੈ ਸਤਾਈ ਤੋਂ ਪਹਿਲਾਂ, ਪਰ ਜਿਹਨੇ ਵੀ ਖੁੰਡੇ ਦੀ ਰਾਜਨੀਤੀ ਕੀਤੀ ਹੈ ਉਹ ਹਾਲੇ ਤੱਕ ਪੰਜਾਬ ਦੇ ਵਿੱਚ ਚੋਣਾਂ ਦੇ ਵਿੱਚ ਨਹੀਂ ਜਿੱਤਿਆ। ਭਾਵੇਂ ਦੋ ਹਜ਼ਾਰ ਬਾਰਾਂ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਕੈਪਟਨ ਅਮਰਿੰਦਰ ਸਿੰਘ ਨੇ ਕੀਤੀ ਸੀ, ਖੁੰਡਾ ਖੜਕਾਇਆ ਸੀ ਜਿਸ ਤਰ੍ਹਾਂ ਨਾ ਸਟੇਜ ਦੇ ਉੱਤੋਂ, ਉਹਨਾਂ ਉਹ ਵੀ ਦੋ ਹਜ਼ਾਰ ਬਾਰਾਂ ਦੇ ਵਿੱਚ ਚੋਣ ਹਾਰ ਗਏ ਸੀ, ਅਕਾਲੀ ਦਲ ਦੀ ਸਰਕਾਰ ਬਣੀ ਸੀ। ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਦੇ ਵਿੱਚ ਅਕਾਲੀ ਦਲ ਦੇ ਜਿਹੜੇ ਪ੍ਰਧਾਨ ਸੀ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਇਹ ਖੁੰਡੇ ਦੀ ਵਰਤੋਂ ਕੀਤੀ ਗਈ ਸੀ, ਤਾਂ ਸੁਖਬੀਰ ਸਿੰਘ ਬਾਦਲ ਵੀ ਦੋ ਹਜ਼ਾਰ ਚੌਵੀ ਦੀਆਂ ਚੋਣਾਂ ਬੁਰੀ ਤਰ੍ਹਾਂ ਹਾਰੇ ਸੀ। ਸਿਰਫ ਇੱਕ ਸੀਟ ਹੈ ਜਿਹੜੀ ਬਠਿੰਡੇ ਦੀ ਲੋਕ ਸਭਾ ਸੀਟ ਬੀਬੀ ਹਰਸਿਮਰਤ ਕੌਰ ਬਾਦਲ ਉਹ ਜਿੱਤੇ ਸੀ, ਬਾਕੀ ਸੀਟਾਂ ਦੇ ਉੱਤੇ ਤਕਰੀਬਨ ਜ਼ਮਾਨਤਾਂ ਜ਼ਬਤ ਹੋਈਆਂ ਸੀ, ਜਿਸ ਤੋਂ ਬਾਅਦ ਪਾਰਟੀ ਦੇ ਵਿੱਚ ਇੱਕ ਵੱਡਾ ਖਲਾਅ ਪੈਦਾ ਹੋ ਗਿਆ ਸੀ ਜੋ ਅੱਜ ਤੱਕ ਜਾਰੀ ਹੈ। ਤੇ ਇਸੇ ਤਰ੍ਹਾਂ ਹੁਣ ਪ੍ਰਤਾਪ ਸਿੰਘ ਬਾਜਵਾ ਹੋਰਾਂ ਦੇ ਵੱਲੋਂ ਜਿਸ ਤਰ੍ਹਾਂ ਖੁੰਡਾ ਦੋ ਕਾਂਗਰਸੀਆਂ ਨੂੰ ਭੇਟ ਕੀਤਾ ਗਿਆ ਕਿ ਤੁਸੀਂ ਇਕੱਠੇ ਕਰੋ, ਹੁਣ ਉਹਨਾਂ ਦੇ ਲਈ ਸਵਾਲ ਹੈ ਕਿ ਜਿਹੜਾ ਪਿਛਲੇ ਸਮੇਂ ਦੇ ਵਿੱਚ ਜਿਨ੍ਹਾਂ ਨੇ ਵਰਤੋਂ ਕੀਤੀ ਸੀ ਕਿ ਉਹ ਚੋਣ ਨਹੀਂ ਜਿੱਤੇ, ਕਿਤੇ ਦੋ ਹਜ਼ਾਰ ਸਤਾਈ ਕੀ ਹੁਣ ਕਾਂਗਰਸ ਜਿੱਤੇਗੀ ਖੁੰਡੇ ਦੇ ਜ਼ੋਰ ਦੇ ਉੱਤੇ? ਇਹ ਦੇਖਣਾ ਵੀ ਹੈ, ਕਿਉਂਕਿ ਕਾਂਗਰਸ ਦੇ ਲਈ ਇਹ ਤਾਂ ਦੇਖੋ ਖੁੰਡੇ ਦੀ ਨਾਲ ਤਾਂ ਇੱਕ ਲੋਕਾਂ ਨੂੰ ਆਪਣੇ ਵੱਲ ਖਿੱਚਣ ਦੇ ਲਈ ਵੀ ਹੋ ਸਕਦਾ, ਪਰ ਕਿਤੇ ਨਾ ਕਿਤੇ ਖੁੰਡੇ ਦੇ ਨਾਲੋਂ ਤਾਂ ਜਿਹੜੇ ਲੀਡਰ ਬੈਠੇ ਆ ਨਾ, ਜੇਕਰ ਉਹ ਇਕਜੁੱਟ ਹੋ ਗਏ ਤਾਂ ਕਾਂਗਰਸ ਤੇ ਜਿਹੜੀ ਅੰਦਰ ਘੁਸਰ ਮੁਸਰ ਸਟਾਰਟ ਹੋਈ ਵੀ ਨਾ ਤੁਸੀਂ ਸਾਹਿਬ, ਉਹ ਇਹੀ ਹੈ ਵੀ ਜਦੋਂ ਤੱਕ ਕਾਂਗਰਸ ਦੀ ਲੀਡਰਸ਼ਿਪ ਇੱਕ ਮੰਚ ਦੇ ਉੱਤੇ ਇਕੱਠੀ ਨਹੀਂ ਹੁੰਦੀ ਉਦੋਂ ਤੱਕ ਕਾਂਗਰਸ ਪੰਜਾਬ ਦੀ ਸੱਤਾ ਦੇ ਵਿੱਚ ਨਹੀਂ ਆ ਸਕਦੀ। ਜਿਸ ਤਰ੍ਹਾਂ ਤੁਸੀਂ ਸਾਹਿਬ ਅੱਜ ਜੇਕਰ ਦੇਖਿਆ ਜਾਵੇ ਤਾਂ ਸੋਲਾਂ ਤਰੀਕ ਹੈ ਅੱਜ, ਸੋਲਾਂ ਜੂਨ, ਉੱਨੀ ਜੂਨ ਨੂੰ ਜਿਹੜੀ ਲੁਧਿਆਣਾ ਪੱਛਮੀ ਦੀ ਚੋਣ ਹੈ, ਜਿਹੜੀ ਭਾਰਤ ਭੂਸ਼ਣ ਆਸ਼ੂ ਕਾਂਗਰਸ ਦੇ ਉਮੀਦਵਾਰ ਨੇ, ਉਹਦੀ ਚੋਣ ਹੋ ਜਾਣੀ ਹੈ। ਸੋਲਾਂ ਅੱਜ ਹੋ ਚੁੱਕੀ ਹੈ, ਇੱਕ ਦਿਨ ਦੋ ਦਿਨ ਰਹਿ ਚੁੱਕੇ ਨੇ ਚੋਣ ਜਾਬਤਾ ਜਿਹੜਾ ਸੀ ਚੋਣ ਪ੍ਰਚਾਰ ਬੰਦ ਹੋ ਹੋਣ ਵਾਸਤੇ। ਹਾਲੇ ਤੱਕ ਨਾ ਤਾਂ ਸੁਖਜਿੰਦਰ ਸਿੰਘ ਰੰਧਾਵਾ, ਨਾ ਹੀ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਨੇਤਾ, ਨਾ ਹੀ ਜਿਹੜੇ ਸੂਬਾ ਪ੍ਰਧਾਨ ਨੇ ਰਾਜਾ ਵੜਿੰਗ, ਉਹ ਉੱਥੇ ਇੱਕ ਵਾਰ ਵੀ ਨਹੀਂ ਪਹੁੰਚੇ। ਉਹਨਾਂ ਦੇ ਵੱਲੋਂ ਸੰਵਿਧਾਨ ਬਚਾਊ ਰੈਲੀ ਤਾਂ ਕੀਤੀ ਜਾ ਰਹੀ ਹੈ, ਲੋਕ ਤਾਂ ਇਹ ਵੀ ਗੱਲ ਕਰਦੇ ਆ ਕਿ ਸੰਵਿਧਾਨ ਬਚਾਊ ਰੈਲੀ ਤਾਂ ਤੁਸੀਂ ਬਾਅਦ ਚ ਕਰ ਲਿਓ, ਪਹਿਲਾਂ ਕਾਂਗਰਸ ਤਾਂ ਬਚਾ ਲਿਓ, ਕਾਂਗਰਸ ਤਾਂ ਇਕੱਠੀ ਕਰ ਲਿਓ। ਕਿ ਤੁਸੀਂ ਇਹ ਵੀ ਉਹ ਕਰਦੇ ਵੀ ਕਾਂਗਰਸ ਇਕੱਠੀ ਜਿਹੜੀ ਤੁਸੀਂ ਕਰੋਗੇ, ਕੋਈ ਇਹੋ ਜਿਹੀ ਰੈਲੀ ਵੀ ਕਰੋ ਵੀ ਜਿਸ ਮੰਚ ਦੇ ਉੱਤੇ ਇੱਕ ਸਟੇਜ ਉੱਤੇ ਖੜੇ ਹੋ ਜਾਣ। ਕਿ ਇੱਕ ਪਾਸੇ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਦਾ ਦਾਅਵੇਦਾਰ ਕਹਿ ਲਈਏ ਬਈ ਸਪੋਰਟ ਕੀਤੀ ਜਾ ਰਹੀ ਹੈ ਕਿ ਉਹ ਮੁੱਖ ਮੰਤਰੀ ਹੋਣਗੇ, ਅਸੀਂ ਉਹਦੀ ਸਪੋਰਟ ਦੇ ਵਿੱਚ ਕਰਾਂਗੇ, ਇੱਕ ਪਾਸੇ ਉਹਨਾਂ ਨੂੰ ਉਭਾਰਿਆ ਜਾ ਰਿਹਾ, ਦੂਜੇ ਪਾਸੇ ਜੇਕਰ ਦੇਖਿਆ ਜਾਵੇ ਤਾਂ ਪ੍ਰਤਾਪ ਸਿੰਘ ਬਾਜਵਾ ਨੂੰ ਉਭਾਰਿਆ ਜਾ ਰਿਹਾ। ਇਸ ਵਕਤ ਇਹ ਜਿਹੜੀ ਗਹਿ ਗੱਚ ਕਾਂਗਰਸ ਦੇ ਵਿੱਚ ਇਹ ਸਿਖਰ ਤੇ ਹੈ। ਹੁਣ ਖੁੰਡਾ ਉਹਨਾਂ ਨੂੰ ਇਸ ਨੂੰ ਦੇ ਵਿੱਚ ਜੇਕਰ ਦੇਖਿਆ ਜਾਵੇ ਕੀ ਬਜ਼ੁਰਗਾਂ ਦਾ ਖੁੰਡਾ ਜਿਹੜਾ ਸੀ ਪੰਜਾਬ ਦੇ ਵਿੱਚ, ਕੀ ਹੁਣ ਪ੍ਰਤਾਪ ਸਿੰਘ ਬਾਜਵੇ ਦੇ ਵੱਲੋਂ ਭੇਟ ਕੀਤਾ ਗਿਆ ਖੁੰਡਾ ਕੀ ਹੁਣ ਕਾਂਗਰਸ ਨੂੰ ਇਕਜੁੱਟ ਕਰਨ ਦੇ ਵਿੱਚ ਕਾਮਯਾਬ ਹੋਵੇਗਾ? ਇਹ ਕਾਂਗਰਸ ਦੇ ਲਈ ਵੱਡਾ ਸਵਾਲ ਹੈ, ਕਿਉਂਕਿ ਤੁਸੀਂ ਸਾਹਿਬ ਜੇਕਰ ਕਾਂਗਰਸ ਇਕੱਠੀ ਨਹੀਂ ਹੁੰਦੀ ਤਾਂ ਕਾਂਗਰਸ ਹਾਈ ਕਮਾਂਡ ਨੂੰ ਵੀ ਪਤਾ ਤੇ ਪੰਜਾਬ ਦੇ ਲੋਕਾਂ ਨੂੰ ਵੀ ਪਤਾ। ਜਿਸ ਤਰ੍ਹਾਂ ਕਾਂਗਰਸ ਦੇ ਅੰਦਰ ਫੁੱਟ ਹੈ ਜਿਹੜੀ ਹੁਣ ਨਵਜੋਤ ਸਿੰਘ ਸਿੱਧੂ ਹੋਰਾਂ ਦੇ ਵੱਲੋਂ ਪਿਛਲੇ ਦਿਨਾਂ ਦੇ ਵਿੱਚ ਜਿੱਦਾਂ ਸਰਗਰਮੀ ਵਧਾਈ ਗਈ ਹੈ, ਉਹਨਾਂ ਦੇ ਵੱਲੋਂ ਵੀ ਆ ਕੇ ਜਿਹੜੀ ਗੱਲ ਕੀਤੀ ਗਈ ਹੈ ਕਿ ਮੈਂ ਨਾ ਤਾਂ ਜਿਹੜੀ ਜਿਹੜੀ ਸਿਆਸਤ ਹੈ ਆਪਣੇ ਨਿੱਜਤ ਲਈ ਨਹੀਂ ਕੀਤੀ, ਮੈਂ ਪੰਜਾਬ ਦੇ ਮੁੱਦੇ ਨੂੰ ਲੈ ਕੇ ਗੱਲ ਕੀਤੀ ਹੈ। ਉਹਨਾਂ ਨੇ ਕਿਤੇ ਨਾ ਕਿਤੇ ਇੱਕ ਵਾਰ ਫਿਰ ਕਾਂਗਰਸੀਆਂ ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ, ਜਿੱਥੇ ਉਹਨਾਂ ਸਾਰਿਆਂ ਨੂੰ ਉਸਦੇ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕੀਤਾ, ਤਾਂ ਉੱਥੇ ਉਹਨਾਂ ਨੇ ਮੌਜੂਦਾ ਕਾਂਗਰਸ ਦੀ ਲੀਡਰਸ਼ਿਪ ਨੂੰ ਵੀ ਸਵਾਲਾਂ ਦੇ ਘੇਰੇ ਦੇ ਵਿੱਚ ਖੜਾ ਕੀਤਾ। ਜੇਕਰ ਨਵਜੋਤ ਸਿੰਘ ਸਿੱਧੂ ਉੱਥੇ ਜਾ ਸਕਦੇ ਨੇ, ਅੰਮ੍ਰਿਤਸਰ ਦੇ ਵਿੱਚ ਘੁੰਮ ਸਕਦੇ ਨੇ, ਕੀ ਨਵਜੋਤ ਸਿੰਘ ਸਿੱਧੂ ਅੱਜ ਜਾਂ ਕੱਲ ਫਿਰ ਜਿਹੜੀ ਭਾਰਤ ਭੂਸ਼ਣ ਆਸ਼ੂ ਦੀ ਚੋਣ ਦੇ ਵਿੱਚ ਜਾਣਗੇ? ਕਿਉਂਕਿ ਜਿਹੜੇ ਉਹਨਾਂ ਦੀ ਪਤਨੀ ਹੈ ਨਵਜੋਤ ਕੌਰ ਸਿੱਧੂ, ਉਹ ਜ਼ਰੂਰ ਗਏ ਸੀ। ਜੇਕਰ ਨਵਜੋਤ ਸਿੰਘ ਸਿੱਧੂ ਚੋਣ ਦੇ ਵਿੱਚ ਇੱਕ ਦਿਨ ਵੀ ਜਾਂਦੇ ਨੇ ਤਾਂ ਇਹ ਚੋਣ ਹੈ ਜਿਹੜੀ ਉਹ ਕਾਂਗਰਸ ਦੇ ਲਈ ਬੜੇ ਸਵਾਲ ਖੜੇ ਕਰ ਦੇਵੇਗੀ, ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਅੱਜ ਕਾਂਗਰਸ ਦੇ ਵਿੱਚ ਬਣੇ ਹੋਏ ਨੇ, ਇੱਕ ਪਾਸੇ ਨਵਜੋਤ ਸਿੰਘ ਸਿੱਧੂ ਨੂੰ ਲੈ ਕੇ ਜਿਹੜੀਆਂ ਇਹ ਗੱਲ ਕਹੀ ਜਾਂਦੀ ਉਹ ਜ਼ਿਆਦਾ ਬੋਲਦਾ ਹੈ, ਕਿਉਂਕਿ ਨਵਜੋਤ ਸਿੰਘ ਸਿੱਧੂ ਹਮੇਸ਼ਾ ਇਹ ਗੱਲ ਕਹਿੰਦੇ ਆਏ ਨੇ ਤੁਸੀਂ ਸਾਹਿਬ ਬਈ ਇਹ ਸਾਡੇ ਕੋਲ ਵਿਜ਼ਨ ਤਾਂ ਹੋਵੇ ਨਾ, ਸਾਡੇ ਕੋਲ ਜਿਹੜਾ ਪੰਜਾਬ ਆਪਾਂ ਮੁਫਤਖੋਰੀ ਦੇ ਰਹੇ ਹਾਂ, ਉਹ ਪੰਜਾਬ ਦਾ ਪੈਸਾ ਕਿਵੇਂ ਕਿੱਥੋਂ ਲਿਆਵਾਂ, ਪੰਜਾਬ ਦੇ ਖਜ਼ਾਨੇ 'ਚ ਪੈਸਾ ਕਿੱਥੋਂ ਆਊਗਾ, ਉਹ ਪਾਲਿਸੀ ਦੇ ਉੱਤੇ ਉਹ ਲਗਾਤਾਰ ਕੰਮ ਕਰ ਰਹੇ ਨੇ। ਹੁਣ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਕਾਂਗਰਸ ਦੇ ਵਿੱਚ, ਹੁਣ ਇਹ ਦੇਖਣਾ ਬੇਹੱਦ ਖਾਸ ਹੈ ਕਿ ਹੁਣ ਕਾਂਗਰਸ ਇਕਜੁੱਟ ਹੋਵੇਗੀ ਜਾਂ ਫਿਰ ਕੁਝ ਕਾਂਗਰਸੀਆਂ ਦਾ ਬੀਜੇਪੀ ਜਿਹੜਾ ਕਰਨਾ ਹੈ ਉਹ ਹੋਣ ਜਾ ਰਿਹਾ, ਜਾਂ ਫਿਰ ਕੋਈ ਹੋਰ ਆਪ, ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਕਾਂਗਰਸੀਆਂ ਦਾ ਬੀਜੇਪੀ ਕਰਨ ਹੋਇਆ ਸੀ, ਕਿਉਂਕਿ ਇਹ ਇਲਜ਼ਾਮ ਲਗਾਏ ਜਾਂਦੇ ਨੇ ਸੀ ਕਿ ਬੀਜੇਪੀ ਦੇ ਇਹ ਲੀਡਰ ਤਾਂ ਕਾਂ ਜਿਹੜੇ ਜਾਂ ਜਿਹੜੇ ਮਾਫ ਕਰਨਾ ਜਿਹੜੇ ਕਾਂਗਰਸ ਦੇ ਲੀਡਰ ਨੇ ਤਾਂ ਬੀਜੇਪੀ ਦੀ ਬੀ ਟੀਮ ਨੇ। ਕੀ ਕੁਝ ਪੰਜਾਬ ਕਾਂਗਰਸ ਦੇ ਵਿੱਚ ਬੀਜੇਪੀ ਦੀ ਬੀ ਟੀਮ ਬਣ ਕੇ ਕੁਝ ਲੀਡਰ ਕਾਂਗਰਸ ਦੇ ਪੰਜਾਬ ਦੀ ਮੌਜੂਦਾ ਸਥਿਤੀ ਦੇ ਵਿੱਚ ਸਿਆਸਤ ਦੇ ਵਿੱਚ ਕੰਮ ਕਰ ਰਹੇ ਨੇ? ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਸਾਹਿਬ ਬਹੁਤ ਵੱਡੇ ਪੱਧਰ ਦੇ ਉੱਤੇ ਫੇਰਬਦਲ ਹੋਣ ਦੀਆਂ ਸੰਭਾਵਨਾਵਾਂ ਨੇ, ਕਿਉਂਕਿ ਭਾਵੇਂ ਪਿਛਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੀ ਮਹਿਲਾ ਵਿੰਗ ਜਿਹੜੀ ਪ੍ਰੀਤੀ ਮਲਹੋਤਰਾ ਵੈ, ਉਹ ਆਪ ਦਾ ਪੱਲਾ ਛੱਡ ਕੇ ਜਿਸ ਤਰ੍ਹਾਂ ਪਹਿਲਾਂ ਬਗਾਵਤ ਕਰਦੇ ਨੇ, ਫਿਰ ਉਹਨੂੰ ਪਾਰਟੀ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਂਦਾ, ਤਾਂ ਉਸ ਤੋਂ ਬਾਅਦ ਉਹ ਸੁਖਬੀਰ ਬਾਦਲ ਦੇ ਨਾਲ ਸਟੇਜ ਦੇ ਉੱਤੇ ਉਹ ਪਾਰਟੀ ਦੇ ਵਿੱਚ ਸ਼ਾਮਲ ਹੋ ਜਾਂਦੇ ਨੇ। ਕਿਤੇ ਨਾ ਕਿਤੇ ਜਿਹੜੇ ਆਮ ਆਦਮੀ ਪਾਰਟੀ ਨੂੰ ਝਟਕਾ ਹੈ, ਕਿਉਂਕਿ ਇਹ ਵਰਕਰ ਉਹ ਸੀ ਜਿਹੜੇ ਮੁੱਢ ਤੋਂ ਜੁੜੇ ਹੋਏ ਸੀ, ਜਿਨ੍ਹਾਂ ਨੇ ਪਾਰਟੀ ਦੀ ਮਜ਼ਬੂਤੀ ਲਈ ਕੰਮ ਕੀਤਾ। ਪਰ ਇਸੇ ਤਰ੍ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਵੱਡੇ ਪੱਧਰ ਦੇ ਉੱਤੇ ਝਟਕੇ ਲੱਗਣਗੇ, ਕਿਉਂਕਿ ਅੱਜ ਦੇਖੋ ਚੋਣਾਂ ਤੋਂ ਪਹਿਲਾਂ ਤੁਸੀਂ ਪਹਿਲਾਂ ਵੀ ਦੇਖਿਓ ਝਟਕੇ ਲੱਗਦੇ ਜ਼ਰੂਰ ਦੇਖੇ ਹੋਣਗੇ, ਪਰ ਉਸ ਤੋਂ ਡੇਢ ਸਾਲ ਪਹਿਲਾਂ ਹੀ ਵੱਡੇ ਪੱਧਰ ਦੇ ਉੱਤੇ ਜਿਸ ਤਰ੍ਹਾਂ ਦੇ ਖਿਲਾਫ ਪਏ ਹੋਏ ਨੇ ਆਮ ਆਦਮੀ ਪਾਰਟੀ ਨੂੰ ਲੈ ਕੇ ਵੀ। ਹੁਣ ਦੇਖਣਾ ਇੱਥੇ ਇਹੀ ਖਾਸ ਹੈ ਤੁਸੀਂ ਸਾਹਿਬ, ਸੋ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਸਾਹਮਣੇ ਆਉਂਦਾ ਹੈ, ਕਾਂਗਰਸ ਇਕਜੁੱਟ ਹੋਵੇਗੀ ਜਾਂ ਫਿਰ ਨਹੀਂ। ਜੀ ਤੁਸੀਂ ਸਾਹਿਬ।
ਬੱਲੋਪੁਰ ਸਾਹਿਬ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਖੂੰਡਾ ਜਿਹੜਾ ਸਾਡੀ ਵਿਰਾਸਤ ਦੇ ਨਾਲ ਉਹਦਾ ਸੰਬੰਧ ਹੈ, ਪਰੰਤੂ ਸਾਨੂੰ ਇਹ ਲੱਗਦਾ ਕਿ ਕਿਤੇ ਨਾ ਕਿਤੇ ਖੂੰਡੇ ਦੀ ਰਾਜਨੀਤੀ ਤੋਂ ਜ਼ਿਆਦਾ ਬਿਹਤਰ ਇਹ ਹੋਏਗਾ ਕਿ ਕਾਂਗਰਸ ਪਾਰਟੀ ਲੋਕ ਮੁੱਦੇ ਨੇ ਜਿਹੜੇ, ਕਿਉਂਕਿ ਅੱਜ ਪੰਜਾਬ ਦੇ ਅੰਦਰ ਮੁੱਦੇ ਬਹੁਤ ਨੇ, ਉਹਨਾਂ ਨੂੰ ਐਡਰੈਸ ਕਰੇ ਔਰ ਗਰਾਊਂਡ ਤੇ ਜਾ ਕੇ ਲੋਕਾਂ ਨੂੰ ਲਾਮਬੰਦ ਕਰੇ ਤਾਂ ਜ਼ਿਆਦਾ ਵਧੀਆ ਹੋਏਗਾ।
ਜੀ।
ਸੋ ਇਸ ਤੋਂ ਬਾਅਦ ਬੱਲੋਪੁਰ ਸਾਹਿਬ, ਦੱਸਿਓ, ਕਿਤੇ ਨਾ ਕਿਤੇ ਬਹੁਤ ਚਰਚਾਵਾਂ ਨੇ, ਜਿੱਥੇ ਸੱਤਾ ਦੇ ਗਲਿਆਰਿਆਂ ਦੇ ਚਰਚਾਵਾਂ ਨੇ, ਉੱਥੇ ਹੀ ਖੁੰਡਾਂ ਦੇ ਵਿੱਚ ਵੀ ਚਰਚਾ ਹੈ ਕਿ ਕੀ ਪੰਜਾਬ ਦੇ ਅੰਦਰ ਅਕਾਲੀ ਦਲ ਭਾਜਪਾ ਦਾ ਅਲਾਇੰਸ ਹੋਵੇਗਾ, ਕੀ ਅਕਾਲੀ ਦਲ ਦੇ ਜਿਹੜੇ ਧੜੇ ਨੇ ਉਹ ਇਕੱਠੇ ਹੋਣਗੇ, ਜੇਕਰ ਅਲਾਇੰਸ ਹੁੰਦਾ ਤਾਂ ਕਿਹਨਾਂ ਕਿਹਨਾਂ ਸ਼ਰਤਾਂ ਨੂੰ ਲੈ ਕੇ ਹੋਵੇਗਾ, ਕੀ ਪੰਜਾਬ ਦੇ ਹਿੱਤਾਂ ਨੂੰ ਲੈ ਕੇ ਹੋਵੇਗਾ ਜਾਂ ਫਿਰ ਸੁਖਬੀਰ ਸਿੰਘ ਬਾਦਲ ਜਾਂ ਕੋਈ ਹੋਰ ਧੜੇ ਦਾ ਸੀਐਮ, ਡਿਪਟੀ ਸੀਐਮ, ਕੇਂਦਰੀ ਮੰਤਰੀ ਜਾਂ ਫਿਰ ਨਿੱਜੀ ਹਿੱਤਾਂ ਨੂੰ ਲੈ ਕੇ ਹੋਏਗਾ, ਜਾਂ ਫਿਰ ਬੰਦੀ ਸਿੰਘਾਂ ਦੇ ਜਾਂ ਹੋਰ ਜਿਹੜੇ ਕਿਸਾਨੀ ਮਸਲੇ ਨੇ ਉਹਨਾਂ ਨੂੰ ਲੈ ਕੇ ਹੋਵੇਗਾ। ਸੋ ਇਹ ਦੱਸਿਓ ਕਿ ਸਿਕੰਦਰ ਸਿੰਘ ਮਲੂਕਾ ਤੋਂ ਬਾਅਦ ਹੁਣ ਅਗਲੀ ਵਾਰੀ ਕਿਹਦੀ ਹੈ? ਪੰਜਾਬ ਦੀ ਅਕਾਲੀ ਦਲ ਦੀ ਪੋਲਿਟਿਕਸ ਹੈ ਜਿਹੜੀ ਉਹ ਕਿਸ ਦਿਸ਼ਾ ਵੱਲ ਵਧ ਰਹੀ ਹੈ? ਬੱਲੋਪੁਰ ਸਾਹਿਬ, ਕੀ ਜਾਣਕਾਰੀ ਹੈ ਤੁਹਾਡੇ ਕੋਲ ਜੀ?
ਗੁਰੂ ਸਾਹਿਬ, ਵੈਸੇ ਤਾਂ ਦੋ ਦਸੰਬਰ ਤੋਂ ਬਾਅਦ ਜਿਸ ਤਰ੍ਹਾਂ ਦਾ ਕਾਂ ਜਿੱਥੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਹੈ, ਸਿੱਖ ਸਿਆਸਤ ਹੈ, ਇਸ ਦੇ ਗਲਿਆਰਿਆਂ ਦੇ ਵਿੱਚ ਲਗਾਤਾਰ ਚਰਚਾਵਾਂ ਇਹੀ ਨੇ ਕਿ ਜਿਸ ਤਰ੍ਹਾਂ ਜਿਹੜੀ ਨਿਘਾਰ ਆਇਆ ਅਕਾਲੀ ਦਲ ਦੇ ਵਿੱਚ, ਜੇਕਰ ਇਸ ਦੇ ਵਿੱਚ ਸੁਧਾਰ ਕੀਤਾ ਜਾਵੇ ਤਾਂ ਇਸ ਦੇ ਵਿੱਚ ਅਕਾਲੀ ਦਲ ਮੁੜ ਸੱਤਾ ਦੇ ਵਿੱਚ ਆ ਸਕਦਾ ਹੈ, ਕਿਉਂਕਿ ਸੁਖਬੀਰ ਬਾਦਲ ਦੇ ਉੱਤੇ ਇਲਜ਼ਾਮ ਲੱਗਦੇ ਸੀ ਕਿ ਇਹ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਬਾਗੀ ਹੋ ਗਏ ਨੇ, ਇਹਨਾਂ ਨੇ ਨਹੀਂ ਮੰਨਿਆ। ਪਰ ਦੂਜੇ ਪਾਸੇ ਸੁਖਬੀਰ ਬਾਦਲ ਦਾ ਗਰੁੱਪ ਹੈ ਜਿਹੜਾ, ਉਹ ਗੱਲ ਇਹ ਕਰਦੇ ਸੀ ਕਿ ਜਿਨ੍ਹਾਂ ਨੇ ਸਾਨੂੰ ਇਹ ਸਜ਼ਾ ਲਗਾਈ ਹੈ ਉਹ ਬੀਜੇਪੀ ਦੇ ਏਜੰਟ ਨੇ, ਉਹ ਬੀਜੇਪੀ ਦੇ ਇਸ਼ਾਰਿਆਂ ਦੇ ਉੱਤੇ ਕੰਮ ਕਰ ਰਹੇ ਨੇ। ਉਹ ਬੀਜੇਪੀ ਪੰਜਾਬ ਦੇ ਵਿੱਚ ਵੀ ਜਿਹੜੀ ਸਿੱਖ ਲੀਡਰਸ਼ਿਪ ਹੈ, ਸ਼੍ਰੋਮਣੀ ਕਮੇਟੀ ਹੈ, ਇਸ ਨੂੰ ਤੋੜਨਾ ਚਾਹੁੰਦੀ ਹੈ। ਬੀਜੇਪੀ ਨੇ ਹਰਿਆਣਾ ਦੇ ਵਿੱਚ ਜਿਹੜੀ ਹਰਿਆਣਾ ਕਮੇਟੀ ਬਣਾਈ ਹੈ, ਬੀਜੇਪੀ ਨੇ ਦਿੱਲੀ ਕਮੇਟੀ ਦੇ ਉੱਤੇ ਕਬਜ਼ਾ ਕਰ ਲਿਆ, ਬੀਜੇਪੀ ਨੇ ਮਹਾਰਾਸ਼ਟਰ ਦੇ ਵਿੱਚ ਜੋ ਕੁਝ ਪਿਛਲੇ ਸਮੇਂ ਦੇ ਵਿੱਚ ਹੋਇਆ ਉੱਥੇ ਕਬਜ਼ਾ ਕਰ ਲਿਆ। ਅਹ ਸਿੱਧੇ ਤੌਰ ਦੇ ਉੱਤੇ ਉਹਨਾਂ ਵੱਲੋਂ ਇਹ ਗੱਲ ਕਹੀ ਜਾਂਦੀ ਕਿ ਹੈ ਕਿ ਪੰਜਾਬ ਨੂੰ ਛੱਡ ਕੇ ਜਿੱਥੇ ਸਾਰੀਆਂ ਸਟੇਟਾਂ ਦੇ ਵਿੱਚ ਸਿੱਖ ਦੀਆਂ ਸਿੱਖਾਂ ਦੀਆਂ ਕਮੇਟੀਆਂ ਦੇ ਉੱਤੇ, ਗੁਰਦੁਆਰਿਆਂ ਦੀ ਕਮੇਟੀਆਂ ਦੇ ਉੱਤੇ ਬੀਜੇਪੀ ਦਾ ਕਬਜ਼ਾ ਹੋ ਚੁੱਕਿਆ ਤੇ ਹੁਣ ਪੰਜਾਬ ਦੇ ਵਿੱਚ ਉਹ ਇਹਨਾਂ ਜਥੇਦਾਰਾਂ ਦੇ ਥਰੂ ਇੱਥੇ ਕਬਜ਼ਾ ਕਰਨਾ ਚਾਹੁੰਦੇ ਸੀ। ਹੁਣ ਚਰਚਾਵਾਂ ਚੱਲ ਪਈਆਂ ਨੇ, ਕਿਉਂਕਿ ਸਿਆਸਤ ਦੇ ਵਿੱਚ ਤੁਸੀਂ ਸਭ ਨਾ ਤਾਂ ਕਿਸੇ ਨੂੰ ਸ਼ਰਮ ਹੁੰਦੀ ਹੈ, ਨਾ ਕੋਈ ਝਾਕਾ ਹੁੰਦਾ ਹੈ ਨਾ, ਮਤਲਬ ਮੌਕੇ ਦੇ ਸਮੇਂ ਦੇਖਿਆ ਜਾਂਦਾ ਕਿ ਜਿਹੜੀ ਸਿਆਸੀ ਪਿੱਚ ਹੈ ਉਹਦੇ ਉੱਤੇ ਖੇਡਣਾ ਕਿਵੇਂ ਹੈ, ਕਿਉਂਕਿ ਪਹਿਲਾਂ ਭਾਵੇਂ ਜੋ ਮਰਜ਼ੀ ਚੱਲ ਰਿਹਾ ਸੀ, ਕਿਉਂਕਿ ਇੱਥੇ ਕਿਸੇ ਦੀ ਕੋਈ ਨਾ ਤਾਂ ਕਿਸੇ ਨੂੰ ਕੋਈ ਮਤਲਬ ਕਹਿ ਲਈਏ ਆਪਾਂ ਕੋਈ ਅਣਖ ਹੁੰਦੀ ਹੈ, ਕੁਝ ਹੁੰਦਾ ਨਾ, ਸਿਰਫ ਇੱਥੇ ਕੁਰਸੀ ਜਿਹੜੀ ਹੈ ਨਾ ਉਹਦੇ ਪਿੱਛੇ ਭੱਜਿਆ ਜਾਂਦਾ। ਭਾਵੇਂ ਮੁੱਖ ਮੰਤਰੀ bhagwant mann ਦੀ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ, ਇਹਨਾਂ ਦੇ ਵੱਲੋਂ ਵੀ ਜਦੋਂ ਸਿਆਸੀ ਪਿੱਚ ਦੇ ਉੱਤੇ ਖੇਡਦੇ ਸੀ ਤਾਂ ਬਹੁਤ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ ਸੀ, ਪਰ ਜਦੋਂ ਸਿਆਸੀ ਪਿੱਚ ਦੇ ਉੱਤੇ ਬੈਟਿੰਗ ਕਰਨ ਆਏ ਹੈ ਨਾ, ਜਦੋਂ ਖੇਡ ਪੰਜ ਸਾਲ ਪੰਜਾਬ ਦੇ ਲੋਕਾਂ ਨੇ ਪਿੱਚ ਦੇ ਉੱਤੇ ਉਤਾਰਤਾ ਵੀ ਤਾਂ ਹਾਂ ਤੁਸੀਂ ਇੱਥੇ ਖੇਡੋ ਵੀ ਵਧੀਆ ਪੰਜਾਬ ਨੂੰ ਬਣਾਓ, ਪੰਜਾਬ ਲੈ ਕੇ ਚਲੋ, ਤਾਂ ਜੋ ਅੱਜ ਹਾਲਾਤ ਨੇ ਆਮ ਆਦਮੀ ਪਾਰਟੀ ਦੇ ਸਰਕਾਰ ਦੇ, ਜੋ ਇਲਜ਼ਾਮ ਲੱਗ ਰਹੇ ਨੇ ਉਹ ਸਭ ਦੇ ਸਾਹਮਣੇ ਹੈ। ਕਿਤੇ ਨਾ ਕਿਤੇ ਤੁਸੀਂ ਸਾਹਿਬ ਅੱਜ ਦੇ ਸਮੇਂ ਦੇ ਵਿੱਚ ਅਕਾਲੀ ਦਲ ਦਾ ਪੰਜਾਬ ਦੇ ਵਿੱਚ ਮਜ਼ਬੂਤ ਹੋਣਾ ਖੇਤਰੀ ਪਾਰਟੀ ਦਾ ਬੇਹੱਦ ਜ਼ਰੂਰੀ ਹੈ। ਇਹ ਜ਼ਰੂਰੀ ਨਹੀਂ ਹੈ ਕਿ ਇਹ ਸੁਖਬੀਰ ਬਾਦਲ ਵਾਲਾ ਅਕਾਲੀ ਦਲ ਮਜ਼ਬੂਤ ਹੋਵੇ। ਪੰਜਾਬ ਦੇ ਲੋਕਾਂ ਦੇ ਵਿੱਚ ਇਹ ਆਵਾਜ਼ ਹੈ ਕਿ ਪੰਜਾਬ ਦੀ ਕੋਈ ਆਪਣੀ ਖੇਤਰੀ ਪਾਰਟੀ ਹੋਵੇ ਜੋ ਦਿੱਲੀ ਤੋਂ ਰਹਿਤ ਹੋਵੇ, ਦਿੱਲੀ ਤੋਂ ਮੁਕਤ ਹੋਵੇ। ਸਾਨੂੰ ਉਹ ਖੇਤਰੀ ਪਾਰਟੀ ਚਾਹੀਦੀ ਹੈ ਜਿਹੜੀ ਪੰਜਾਬ ਦੇ ਨਾਲ ਖੜੇ, ਨਾ ਕਿ ਕੇਂਦਰ ਦੇ ਇਸ਼ਾਰਿਆਂ ਦੇ ਨਾਲ, ਦਿੱਲੀ ਦੇ ਇਸ਼ਾਰਿਆਂ ਦੇ ਨਾਲ ਉਹਨਾਂ ਦੇ ਹੇਠਾਂ ਹੋ ਕੇ ਚੱਲੇ। ਹੁਣ ਇੱਥੇ ਉਹ ਕਿਹੜਾ ਅਕਾਲੀ ਦਲ ਹੋਵੇਗਾ? ਕਿਉਂਕਿ ਪਹਿਲਾਂ ਉਮੀਦ ਲਗਾਈ ਜਾਂਦੀ ਸੀ ਕਿ ਜਿਹੜਾ ਤੀਜੀ ਧਿਰ ਹੈ ਪੰਜਾਬ ਦੇ ਵਿੱਚ, ਆਮ ਆਦਮੀ ਪਾਰਟੀ ਜਦੋਂ ਆਈ ਸੀ, ਬਈ ਹਾਂ ਪਹਿਲੀ ਸੀ ਜਿਹੜੀ ਚਿੜੀ ਉੱਡ ਕਾਂ ਉੱਡ ਦੀ ਖੇਡ ਖੇਡਦੇ ਸੀ ਕਾਂਗਰਸ ਤੇ ਅਕਾਲੀ, ਇੱਕ ਗਿਆ ਦੂਜਾ ਆ ਗਿਆ, ਦੂਜਾ ਗਿਆ ਫਿਰ ਉਹੀ ਆ ਗਿਆ ਨਾ। ਪਰ ਕਿਤੇ ਨਾ ਕਿਤੇ ਜਦੋਂ ਆਮ ਆਦਮੀ ਪਾਰਟੀ ਆਈ ਹੈ ਤਾਂ ਤੀਜਾ ਆਪਸ਼ਨ ਲੋਕਾਂ ਦੇ ਕੋਲ ਆ ਗਿਆ ਸੀ। ਪਰ ਹੁਣ ਸਥਿਤੀ ਇਹ ਬਣੀ ਹੋਈ ਹੈ ਕਿ ਜਿਹੜਾ ਅਕਾਲੀ ਦਲ ਦੇ ਵਿੱਚ ਜੋ ਸਥਿਤੀ ਹੈ, ਅਕਾਲੀ ਦੇ ਅੰਦਰ ਜੋ ਖਲਾਅ ਪਿਆ ਹੋਇਆ, ਭਾਵੇਂ ਸੁਖਦੇਵ ਸਿੰਘ ਢੀਂਡਸੇ ਦੀ ਗੱਲ ਕਰ ਲਈਏ, ਪਿਛਲੇ ਸਮੇਂ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਵੀ ਸੁਖਬੀਰ ਸਿੰਘ ਬਾਦਲ ਤੋਂ ਬਾਗੀ ਹੋ ਜਾਂਦੇ ਨੇ, ਨਾਰਾਜ਼ ਹੋ ਜਾਂਦੇ ਨੇ, ਉਹ ਜਿਹੜੀ ਚੌਵੀ ਦੀ ਚੋਣਾਂ ਤੋਂ ਪਹਿਲਾਂ ਫਿਰ ਉਹਨਾਂ ਦੇ ਨਾਲ ਚਲੇ ਜਾਂਦੇ ਨੇ, ਬਾਅਦ ਦੇ ਵਿੱਚ ਫਿਰ ਨਾਰਾਜ਼ ਹੋ ਜਾਂਦੇ ਨੇ ਸੰਗਰੂਰ ਦੀ ਲੋਕ ਸਭਾ ਟਿਕਟ ਦੋ ਹਜ਼ਾਰ ਚੌਵੀ ਨੂੰ ਲੈ ਕੇ। ਪਰ ਹੁਣ ਥੋੜੀ ਸਾਹਿਬ ਇੱਥੇ ਗੱਲ ਇਹ ਹੁਣ ਛਿੜ ਪਈ ਹੈ ਕਿ ਹੁਣ ਜਿਸ ਤਰ੍ਹਾਂ ਪ੍ਰਵਿੰਦਰ ਸਿੰਘ ਢੀਂਡਸਾ, ਕਿ ਢੀਂਡਸਾ ਪਰਿਵਾਰ ਵੀ ਹੁਣ ਮਲੂਕੇ ਤੋਂ ਬਾਅਦ ਘਰ ਵਾਪਸੀ ਕਰੇਗਾ, ਪਰ ਇੱਥੇ ਪ੍ਰਵਿੰਦਰ ਸਿੰਘ ਢੀਂਡਸਾ ਹੋਰਾਂ ਨੇ ਤਾਂ ਇਹ ਸਿੱਧ ਕਰਤਾ ਕਿ ਮੈਂ ਸੁਖਦੇਵ ਸਿੰਘ ਢੀਂਡਸਾ ਹੋਰਾਂ ਦਾ ਸੁਪਨਾ ਸੀ ਕਿ ਜਿਹੜਾ ਅਕਾਲੀ ਦਲ ਹੈ ਉਹ ਮਜ਼ਬੂਤ ਹੋਵੇ, ਨਾ ਕਿ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਦੇ ਵਿੱਚ ਮਜ਼ਬੂਤ ਹੋਵੇ। ਇਸ ਦੇ ਕਰਕੇ ਇਹ ਤਾਂ ਸਾਫ਼ ਹੈ। ਦੂਜੇ ਪਾਸੇ ਇਹ ਗੱਲ ਕਹੀ ਜਾ ਰਹੀ ਸੀ ਕਿ ਜਿਸ ਤਰ੍ਹਾਂ ਜਿਹੜਾ ਅਕਾਲੀ ਦਲ ਦੇ ਵੱਲੋਂ ਅਨਿਲ ਜੋਸ਼ੀ ਸਾਬਕਾ ਮੰਤਰੀ ਸੀ ਉਹਨਾਂ ਨੂੰ ਵਾਪਸ ਲਿਆ ਗਿਆ, ਤੇ ਦੂਜੇ ਪਾਸੇ ਸੋਹਣ ਸਿੰਘ ਠੱਠਲ ਸੀ ਉਹਨਾਂ ਨੂੰ ਵਾਪਸ ਲੈ ਲਿਆ ਗਿਆ, ਆਮ ਆਦਮੀ ਪਾਰਟੀ ਦੀ ਪ੍ਰੀਤੀ ਮਲਹੋਤਰਾ ਉਹਨਾਂ ਨੂੰ ਸ਼ਾਮਲ ਕੀਤਾ ਗਿਆ, ਤੇ ਕਿਤੇ ਨਾ ਕਿਤੇ ਹੁਣ ਜਿਹੜੇ ਸਿਕੰਦਰ ਸਿੰਘ ਮਲੂਕਾ ਸੀ ਚੌਥਾ, ਉਹਨਾਂ ਨੂੰ ਪਾਰਟੀ ਵਿੱਚ ਸ਼ਾਮਲ ਕੀਤਾ ਗਿਆ। ਇਹਨਾਂ ਦੇ ਵੀ ਜੇਕਰ ਦੇਖਿਆ ਜਾਵੇ ਤਾਂ ਜਿਹੜੀ ਅਕਾਲੀ ਦਲ ਦੀ ਪ੍ਰਾਪਤੀ ਹੈ ਸਿਰਫ ਇਹ ਹੈ ਵੀ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਮਹਿਲਾ ਵਿੰਗ ਦੇ ਪ੍ਰਧਾਨ ਸੀ ਪ੍ਰੀਤੀ ਮਲਹੋਤਰਾ, ਉਹ ਉਹਨਾਂ ਨੇ ਆਪਣੇ ਪਾਲੇ ਦੇ ਵਿੱਚ ਖਿੱਚੀ ਹੈ। ਉਹ ਤਾਂ ਪਹਿਲਾਂ ਵੀ ਨਾਲ ਸੀ ਨਾ, ਜਦੋਂ ਸਤਾਰਾਂ ਦੇ ਵਿੱਚ ਹਾਰੇ ਉਦੋਂ ਵੀ ਮਲੂਕਾ ਸਾਹਿਬ ਨਾਲ ਸੀ, ਜਦੋਂ ਬਾਈ ਦੇ ਵਿੱਚ ਹਾਰੇ ਉਦੋਂ ਵੀ ਨਾਲ ਸੀ। ਹੁਣ ਤਾਂ ਹੁਣ ਸਵਾਲ ਇੱਥੇ ਇਹ ਵੀ ਅਕਾਲੀ ਦਲ ਨੂੰ ਜਿਹੜੀ ਆਪਣੀ ਵੋਟ ਬੈਂਕ ਜਿਹੜਾ ਖਿਸਕ ਗਿਆ ਸੀ ਦੂਜੀਆਂ ਪਾਰਟੀਆਂ ਵੱਲ, ਉਹ ਕਿਵੇਂ ਲੈ ਕੇ ਆਵੇਗਾ? ਅੱਜ ਇਹ ਹੈ ਵੀ ਬੀਜੇਪੀ ਨਾਲ ਤੁਸੀਂ ਜੇਕਰ ਸਮਝੌਤਾ ਕਰਦੇ ਹੋ ਤਾਂ ਕਿਹੜੀਆਂ ਸ਼ਰਤਾਂ ਦੇ ਉੱਤੇ ਹੋਵੇਗਾ? ਕੀ ਇੱਥੇ ਨਾ ਤੁਸੀਂ ਸਾਹਿਬ ਇਹ ਹੋਊਗਾ ਕਿ ਤੁਸੀਂ ਪੰਜਾਬ ਦੇ ਵਿੱਚ ਸਮਝੌਤਾ ਕੀਤਾ ਜਾਵੇਗਾ, ਕੀ ਮੈਨੀਫੈਸਟੋ ਦੇ ਰਾਹੀਂ ਕੀਤਾ ਜਾਵੇਗਾ ਜਾਂ ਫਿਰ ਮੈਨੀਫੈਸਟੋ ਤੋਂ ਪਹਿਲਾਂ ਸਤਾਈ ਤੋਂ ਪਹਿਲਾਂ ਉਹ ਪੰਜਾਬ ਦੇ ਲੋਕਾਂ ਦੇ ਵਿੱਚ ਜਿਹੜੀਆਂ ਮੰਗਾਂ ਨੇ ਪੰਜਾਬ ਦੇ ਪੰਜਾਬ ਦੇ ਮੁੱਦੇ ਆ ਜਾਂ ਫਿਰ ਉਹ ਹੱਲ ਕੀਤੇ ਜਾਣਗੇ। ਭਾਵੇਂ ਬੀਜੇਪੀ ਤਾਂ ਅੱਜ ਵੀ ਇਹ ਗੱਲ ਕਹਿੰਦੀ ਹੈ ਵੀ ਅਸੀਂ ਮਸਲੇ ਹੱਲ ਕਰਾਂਗੇ, ਕਿਉਂਕਿ ਦੇਖੋ ਅੱਜ ਬੀਜੇਪੀ ਜਿਹੜੇ ਕੇਂਦਰੀ ਮੰਤਰੀ ਰਵਨੀਤ ਸਿੰਘ ਬਿੱਟੂ, ਜਦੋਂ ਕਿਸਾਨੀ ਅੰਦੋਲਨ ਸਟਾਰਟ ਸ਼ੁਰੂ ਹੋਇਆ ਸੀ ਨਾ ਉੱਥੇ ਦਿੱਲੀ ਦੇ ਵਿੱਚ, ਉਦੋਂ ਉਹ ਵੀ ਬਹਿ ਗਏ ਸੀ, ਤਾਂ ਉਹਨਾਂ ਨੇ ਇਹ ਗੱਲ ਕਹੀ ਸੀ ਕਿ ਜੇਕਰ ਕਾਲੇ ਜਿਹੜੇ ਬਿੱਲ ਹੈ, ਖੇਤੀ ਕਾਨੂੰਨ ਹੈ ਬਈ, ਇਹਨਾਂ ਨੂੰ ਜੇਕਰ ਮੋਦੀ ਸਰਕਾਰ ਵਾਪਸ ਕਰਦੀ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਹੋਵੇਗਾ ਕਿ ਬਲਵੰਤ ਸਿੰਘ ਰਾਜੇਵਾਲ ਨੂੰ ਮਾਫ ਕਰ ਦੇਣ, ਰਿਹਾ ਕਰਨ, ਛੱਡ ਦੇਣ, ਪਰ ਬਾਅਦ ਦੇ ਵਿੱਚ ਉਹ ਵੀ ਯੂ ਟਰਨ ਲੈ ਗਏ ਸੀ। ਅੱਜ ਸਥਿਤੀ ਇਹ ਬਣੀ ਹੋਈ ਹੈ, ਜੇਕਰ ਅਕਾਲੀ ਦਲ ਜਿਹੜਾ ਮੈਨੀਫੈਸਟੋ ਦੇ ਰਾਹੀਂ ਜਾਂ ਫਿਰ ਜਿਹੜੇ ਉਹਦੇ ਨਾਲ ਉਹਦੇ ਵਿੱਚ ਲੈ ਕੇ ਬੀਜੇਪੀ ਨਾਲ ਸਮਝੌਤਾ ਕਰਕੇ ਉਹ ਜਿਵੇਂ ਸਾਡੀ ਸਰਕਾਰ ਬਣੂਗੀ ਤਾਂ ਇਹ ਕਰ ਦਾਂਗੇ, ਉਹ ਕਰ ਦਾਂਗੇ, ਤਾਂ ਲੋਕ ਨਹੀਂ ਸਵੀਕਾਰ ਕਰਨਗੇ। ਹਾਂ, ਜੇਕਰ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਬੀਜੇਪੀ ਪੰਜਾਬ ਦੇ ਜਿਹੜੇ ਮਸਲੇ ਨੇ, ਅਹਿਮ ਮਸਲੇ, ਮਸਲੇ ਤਾਂ ਬਥੇਰੇ ਨੇ, ਕਾਫੀ ਨੇ, ਪਰ ਜਿਹੜੇ ਪ੍ਰਮੁੱਖ ਮਸਲੇ ਨੇ, ਬੰਦੀ ਸਿੰਘਾਂ ਦਾ ਮਸਲਾ ਹੋ ਗਿਆ, ਪੰਜਾਬ ਦੇ ਪਾਣੀ ਦਾ ਮਸਲਾ ਹੋ ਗਿਆ, ਚੰਡੀਗੜ੍ਹ ਦੇ ਪੰਜਾਬੀ ਬੋਲਦੇ ਇਲਾਕਿਆਂ ਦੇ ਮਸਲੇ ਜਿਹੜੇ ਚੱਲ ਰਹੇ ਨੇ ਮੌਜੂਦਾ ਸਮੇਂ ਜਿਹੜੇ ਸਰਗਰਮ ਨੇ ਕੁਝ ਮਸਲੇ ਲੈ ਕੇ, ਜੇਕਰ ਉਹਨਾਂ ਨੂੰ ਹੱਲ ਕਰਦੀ ਹੈ ਤਾਂ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਬੀਜੇਪੀ ਮਜ਼ਬੂਤ ਜ਼ਰੂਰ ਹੋਵੇਗੀ। ਪਰ ਕਿਸਾਨੀ ਮਸਲਾ ਉਹਨਾਂ ਦੇ ਲਈ ਬੜਾ ਅਹਿਮ ਹੈ ਇਸ ਵਕਤ। ਅੱਜ ਸਥਿਤੀ ਕੀ ਬਣੀ ਹੋਈ ਹੈ ਪੰਜਾਬ ਦੇ ਵਿੱਚ? ਹੁਣ ਅਕਾਲੀ ਦਲ ਦੇ ਵੱਲੋਂ ਜਿਸ ਤਰ੍ਹਾਂ ਇੱਕ ਪਾਸੇ ਤਾਂ ਪੰਜ ਮੈਂਬਰੀ ਜਿਹੜੀ ਕਮੇਟੀ ਹੈ ਉਹਨਾਂ ਦੇ ਵੱਲੋਂ ਭਰਤੀ ਕੀਤੀ ਜਾ ਰਹੀ ਹੈ, ਤਾਂ ਉੱਨੀ ਅਠਾਰਾਂ ਜਿਹੜੀ ਜੂਨ ਹੈ ਅਠਾਰਾਂ ਜੂਨ ਤੱਕ ਕੀਤੀ ਜਾਣੀ ਹੈ। ਹੋ ਸਕਦਾ ਕਿ ਥੂਈ ਸਾਹਿਬ ਉਹਦੇ ਵਿੱਚ ਸਮਾਂ ਹੋਰ ਵਧਾ ਦਿੱਤਾ ਜਾਵੇ। ਵੈਸੇ ਤਾਂ ਡੈਡਲਾਈਨ ਨਾ ਅਠਾਰਾਂ ਜੂਨ ਦੀ ਦਿੱਤੀ ਹੋਈ ਹੈ, ਹੋ ਸਕਦਾ ਕਿ ਜਿਸ ਤਰ੍ਹਾਂ ਵਰਕਰਾਂ ਦੀ, ਲੋਕਾਂ ਦੀ ਮੰਗ ਨੂੰ ਲੈ ਕੇ ਉਹਦੇ ਵਿੱਚ ਇਸ ਦਾ ਸਮਾਂ ਥੋੜਾ ਹੋਰ ਵਧਾ ਦਿੱਤਾ ਜਾ ਸਕਦਾ ਹੈ। ਪਰ ਅੱਜ ਅਕਾਲੀ ਦਲ ਦਾ ਜਿਹੜਾ ਸਮਝੌਤਾ ਹੋਵੇਗਾ ਕਿ ਲੋਕ ਤਾਂ ਇਹ ਵੀ ਚਰਚਾ ਹੋਵੇ, ਖੁੰਡ ਚਰਚਾ ਕਿ ਅਕਾਲੀ ਦਲ ਅਕਾਲੀ ਦਲ ਤੇ ਬੀਐਸ ਸਮਝੌਤਾ ਇਹ ਹੋਵੇਗਾ ਕਿ ਮੁੜ ਬਾਦਲ ਪਰਿਵਾਰ ਜਿਹੜੀ ਕੈਬਨਿਟ ਹੈ ਕੇਂਦਰੀ ਉਹਦੇ ਵਿੱਚ ਸ਼ਾਮਲ ਹੋਵੇਗਾ, ਜਾਂ ਫਿਰ ਪੰਜਾਬ ਦੇ ਮੁੱਦਿਆਂ ਨੂੰ ਅਹਿਮ ਰੱਖ ਕੇ ਪਹਿਲਾਂ ਜਿਹੜੇ ਸਮਝੌਤੇ ਉਹ ਕੀਤੇ ਜਾਣਗੇ। ਪਰ ਹੁਣ ਸਵਾਲ ਇੱਥੇ ਫਿਰ ਉਹੀ ਖੜੇ ਹੋਣਗੇ ਨਾ, ਜਿਹੜੇ ਜਥੇਦਾਰਾਂ ਦੇ ਉੱਤੇ ਤੁਸੀਂ ਇਲਜ਼ਾਮ ਲਗਾਏ ਸੀ, ਕੀ ਹੁਣ ਬੀਜੇਪੀ ਦੁੱਧ ਧੋਤੀ ਹੋ ਜਾਵੇ? ਸੋ ਅੱਜ ਪੰਜਾਬ ਦੇ ਵਿੱਚ ਜੇਕਰ ਸੁਖਬੀਰ ਬਾਦਲ ਜਿਹੜੇ ਬਾਗੀ ਨੇ, ਜਿਸ ਤਰ੍ਹਾਂ ਸਿਕੰਦਰ ਸਿੰਘ ਮਲੂਕੇ ਹੋਰਾਂ ਨੂੰ ਵਾਪਸ ਲਿਆਏ ਜਾਂ ਹੋਰ ਲੀਡਰ ਵਾਪਸ ਲਿਆਏ, ਜੇਕਰ ਪ੍ਰੇਮ ਸਿੰਘ ਚੰਦੂਮਾਜਰਾ ਜਾਂ ਫਿਰ ਹੋਰ ਵੱਡੇ ਲੀਡਰ ਨੇ, ਜੇਕਰ ਉਹਨਾਂ ਨੂੰ ਵਾਪਸ ਲੈ ਕੇ ਥੂਈ ਸਾਹਿਬ ਆਉਂਦੇ ਨੇ ਤਾਂ ਕਿਤੇ ਨਾ ਕਿਤੇ ਸੁਖਬੀਰ ਬਾਦਲ ਦਾ ਜਿਹੜਾ ਸੁਪਨਾ ਨਾ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਬਣਨ ਦਾ, ਹੋ ਸਕਦਾ ਕਿ ਫਿਰ ਪੂਰਾ ਹੋ ਸਕਦਾ ਹੈ। ਪਰ ਹਾਲਾਤ ਅੱਜ ਸਥਿਤੀ ਲੱਗਦੀ ਨਹੀਂ, ਕਿਉਂਕਿ ਦੇਖੋ ਪਿਛਲੇ ਦਿਨਾਂ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਵੀ ਇਹ ਗੱਲ ਕਹੀ ਸੀ ਕਿ ਜੇਕਰ ਤੁਸੀਂ ਸੁਖਬੀਰ ਦੀ ਬੇੜੀ ਦੇ ਵਿੱਚ ਮੁੜ ਗਏ ਤਾਂ ਖੁਦਕੁਸ਼ੀ ਤੋਂ ਘੱਟ ਨਹੀਂ ਹੋਵੇਗਾ ਤੁਹਾਡੇ ਲਈ ਉਹ। ਇਸ ਦੇ ਕਰਕੇ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਸੀ। ਪਰ ਅੱਜ ਜਿਹੜਾ ਸਮਾਂ ਬਣਿਆ ਹੋਇਆ ਵੈ ਥੂਈ ਸਾਹਿਬ, ਅਕਾਲੀ ਦਲ ਦੇ ਲਈ ਪੰਜਾਬ ਦੀ ਸਿੱਖ ਰਾਜਨੀਤੀ ਦੇ ਵਿੱਚ ਬੜਾ ਅਹਿਮ ਹੈ। ਹੁਣ ਅਕਾਲੀ ਦਲ ਹੋਵੇਗਾ ਕਿਹੜਾ, ਕਿਉਂਕਿ ਇੱਥੇ ਤਾਂ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਤੁਸੀਂ ਸਾਹਿਬ ਇੱਕ ਜਿਹੜੀ ਐਸਜੀਪੀਸੀ ਚੋਣ ਵੀ ਹੋਣੀ ਹੈ ਨਾ, ਉਹ ਬੜੀ ਅਹਿਮ ਹੈ ਜੇਕਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੁੰਦੀ ਹੈ। ਵੈਸੇ ਤਾਂ ਪਿਛਲੇ ਕਈ ਸਾਲਾਂ ਤੋਂ ਚੱਲ ਰਿਹਾ ਵੀ ਕੁਝ ਮਹੀਨੇ ਬਾਅਦ ਹੋ ਜਾਣੀ ਹੈ, ਹੁਣ ਹੋ ਜਾਣੀ ਹੈ, ਪਰ ਰੇਟ ਕੇ ਲਗਾਤਾਰ ਜਾਰੀ ਉਹਦੇ ਵਿੱਚ ਵੀ ਜੇਕਰ ਉਸ ਤੋਂ ਪਹਿਲਾਂ ਹੁੰਦੀ ਹੈ, ਜੇਕਰ ਉਹ ਤੋਂ ਬਾਦਲ ਪਰਿਵਾਰ ਕਹਿ ਲਈਏ ਆਪਾਂ, ਜਿਹੜਾ ਬਾਦਲ ਵਾਲਾ ਅਕਾਲੀ ਦਲ ਹੈ, ਜੇ ਉਦੋਂ ਲਾਂਭੇ ਹੋ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਦੋ ਹਜ਼ਾਰ ਸਤਾਈ ਦੇ ਵਿੱਚ ਔਖਾ ਜ਼ਰੂਰ ਹੋਵੇਗਾ। ਜੇਕਰ ਉਹਦੇ ਵਿੱਚ ਮੁੜ ਜਿੱਤ ਪ੍ਰਾਪਤ ਕਰ ਲੈਂਦਾ ਜਿਹੜਾ ਸੁਖਬੀਰ ਬਾਦਲ ਵਾਲਾ ਗਰੁੱਪ ਹੈ, ਤਾਂ ਕਿਤੇ ਨਾ ਕਿਤੇ ਮਜ਼ਬੂਤੀ ਉਹਨਾਂ ਨੂੰ ਦੋ ਹਜ਼ਾਰ ਸਤਾਈ ਦੇ ਵੱਲ ਵੀ ਮਿਲੇਗੀ। ਪਰ ਅੱਜ ਪੰਜਾਬ ਦੀ ਰਾਜਨੀਤੀ ਦੇ ਵਿੱਚ ਅਕਾਲੀ ਦਲ ਦਾ ਜਿਹੜਾ ਆਧਾਰ ਸੀ ਉਹ ਹੁਣ ਨੀਚੇ ਲੱਗ ਚੁੱਕਿਆ। ਪਰ ਹਾਂ, ਜਿਹੜੀ ਅੱਜ ਦੀ ਚੋਣ ਹੈ, ਜਿਹੜੀ ਪੱਛਮੀ ਜਿਮਨੀ ਚੋਣ ਚੱਲ ਰਹੀ ਹੈ ਲੁਧਿਆਣੇ ਦੀ, ਜੇਕਰ ਇਹਦੇ ਵਿੱਚ ਅਕਾਲੀ ਦਲ ਆਪਣੇ ਜਿਹੜਾ ਪ੍ਰਦਰਸ਼ਨ ਚੰਗਾ ਕਰਦਾ ਹੈ, ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਜ਼ਮਾਨਤਾਂ ਜ਼ਬਤ ਹੁੰਦੀ ਰਹੀਆਂ, ਜੇਕਰ ਜ਼ਮਾਨਤ ਜ਼ਬਤ ਨਹੀਂ ਹੁੰਦੀ ਤਾਂ ਚੰਗਾ ਪ੍ਰਦਰਸ਼ਨ ਕਰਦਾ ਹੈ, ਤਾਂ ਦੂਜੇ ਪਾਸੇ ਬੀਜੇਪੀ ਚੰਗਾ ਪ੍ਰਦਰਸ਼ਨ ਕਰਦੀ ਹੈ, ਕਿ ਜੇਕਰ ਇਹਨਾਂ ਦੋਨਾਂ ਦਾ ਜਿਹੜਾ ਵੋਟ ਬੈਂਕ ਹੈ ਉਸ ਨੂੰ ਜੋੜ ਕੇ ਜੇਕਰ ਦੇਖਿਆ ਜਾਵੇ ਤਾਂ ਜਿਹੜਾ ਉਮੀਦਵਾਰ ਜਿੱਤੇਗਾ ਕੀ ਉਸ ਤੋਂ ਵੱਧ ਹੋਵੇਗਾ, ਤਾਂ ਕਿਤੇ ਨਾ ਕਿਤੇ ਸੰਭਾਵਨਾ ਜ਼ਿਆਦਾ ਵੱਧ ਜਾਣਗੀਆਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੀ ਰਾਜਨੀਤੀ ਦੇ ਵਿੱਚ ਮੁੜ ਜਿਹੜਾ ਨੌ ਮਾਸ ਦਾ ਰਿਸ਼ਤਾ ਸੀ ਉਹ ਵੇਖਣ ਨੂੰ ਮਿਲ ਸਕਦਾ ਹੈ। ਜੀ ਤੁਹੀ ਸਾਹਿਬ।
ਇੱਕ ਜਾਂਦੇ ਜਾਂਦੇ ਖਬਰ ਹੋਰ ਲੈ ਲਈਏ ਬੱਲੋਪੁਰ ਸਾਹਿਬ, ਵਿਧਾਨ ਸਭਾ ਹਲਕਾ ਨਾਭਾ ਦੇ ਅੰਦਰ ਇੱਕ ਜਿਹੜੀ ਹੈਗੀ ਹੈ ਇੱਕ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਖਬਰ ਕਿ ਨਾਭਾ ਹਲਕੇ ਦਾ ਪਿੰਡ ਹੈ ਬੌੜਾ ਖੁਰਦ ਜੀ, ਜਿੱਥੋਂ ਲਗਭਗ ਅਠੱਤੀ ਏਕੜ ਜ਼ਮੀਨ ਹੈ ਜਿਹੜੀ ਦੋ ਸੌ ਤਰਾਨਵੇਂ ਕਰਨਾਲ, ਉਹ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਪੰਚਾਇਤ ਜਿਹੜੀ ਵਾਹੁੰਦੀ ਆ ਰਹੀ ਹੈ, ਪਰੰਤੂ ਹੁਣ ਜਿਹੜੀ ਹੈਗੀ ਉਹਦਾ ਇੰਤਕਾਲ ਹੈ ਜਿਹੜਾ ਉਹ ਵਕਫ ਬੋਰਡ ਦੇ ਨਾਮ ਕੀਤਾ ਗਿਆ।
ਜੀ। ਹੂੰ। ਹੂੰ। ਜੀ। ਹੂੰ।
ਹਾਲਾਂਕਿ ਉਸ ਦੇ ਵਿੱਚ ਚਾਲੀ ਦੇ ਕਰੀਬ ਪਲਾਟ ਵੀ ਨੇ, ਜਿੱਥੇ ਲਗਭਗ ਪੈਂਤੀ ਦੇ ਕਰੀਬ ਪਰਿਵਾਰ ਰਹਿ ਰਹੇ ਨੇ, ਇੱਕ ਪਾਣੀ ਵਾਲੀ ਟੈਂਕੀ ਵੀ ਹੈ, ਉਸ ਤੋਂ ਇਲਾਵਾ ਢਾਈ ਏਕੜ ਦੇ ਵਿੱਚ ਖੇਡ ਗਰਾਊਂਡ ਵੀ ਹੈ। ਪਰੰਤੂ ਇਸ ਸੰਬੰਧੀ ਸਾਡੀ ਜਦੋਂ ਗੱਲਬਾਤ ਹੋਈ ਤਾਂ ਫਿਰ ਲਤੀਫ ਅਹਿਮਦ ਥਿੰਦ ਪੀਸੀਐਸ ਮੁੱਖ ਕਾਰਜਕਾਰੀ ਅਧਿਕਾਰੀ ਪੰਜਾਬ ਵਕਫ ਬੋਰਡ ਚੰਡੀਗੜ੍ਹ, ਅਹਿਸਾਨ ਚੌਹਾਨ ਅਸਟੇਟ ਅਫਸਰ ਪੰਜਾਬ ਵਕਫ ਬੋਰਡ, ਇਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਜਿਹੜਾ ਹੈਗਾ ਇਹ ਕਾਨੂੰਨ ਦੇ ਮੁਤਾਬਕ ਹੋਇਆ। ਉਹਨਾਂ ਦਾ ਕਹਿਣਾ ਸੀ ਕਿ ਇਹ ਕਾਨੂੰਨ ਮੁਤਾਬਕ ਹੋਇਆ, ਭਾਰਤ ਸਰਕਾਰ ਦੇ ਗਜ਼ਟ ਨੰਬਰ ਦੀ ਦੋ ਸੌ ਬਾਈ ਲੜੀ ਨੰਬਰ ਪੰਦਰਾਂ ਸੌ ਉਣਹੱਤਰ ਮਿਤੀ ਉਨੱਤੀ ਪੰਜ ਉੱਨੀ ਸੌ ਇਕਹੱਤਰ ਦੇ ਮੁਤਾਬਕ director land record Jalandhar Punjab Jalandhar ਦੇ ਪੱਤਰ ਨੰਬਰ ਐਲ ਵਨ ਬਾਈ ਤਿੰਨ ਸੌ ਉਨਤਾਲੀ ਮਿਤੀ ਇੱਕ ਪੰਜ ਉੱਨੀ ਸੌ ਬਹੱਤਰ ਦੇ ਮੁਤਾਬਕ ਪੰਜਾਬ ਵਕਫ ਬੋਰਡ ਪਟਿਆਲਾ ਦੇ ਪੱਤਰ number E O P W D P T A D ਪੰਦਰਾਂ ਸੌ ਇਕਾਨਵੇਂ ਮਿਤੀ ਸੱਤ ਦੋ ਹਜ਼ਾਰ ਤੇਈ, ਇਹ ਜਿਹੜਾ ਉਕਤ ਪੱਤਰ ਦੇ ਆਧਾਰ ਤੇ ਇੰਤਕਾਲ ਹੋਇਆ ਤਾਂ ਸਾਰਾ ਕੁਝ ਜਿਹੜਾ ਹੈਗਾ ਕਾਨੂੰਨ ਦੇ ਮੁਤਾਬਕ ਹੋਇਆ। ਸੋ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਰੋਸ਼ ਇਹ ਵੀ ਹੈ, ਪੰਚਾਇਤ ਦਾ ਤੇ ਪਿੰਡ ਵਾਸੀਆਂ ਦਾ ਕਹਿਣਾ ਕਿ ਸਾਨੂੰ ਇਸ ਦੇ ਲਈ ਇਸ ਦੇ ਲਈ ਮਤਲਬ ਸਾਨੂੰ ਰਿਟਰਨ ਦੇ ਵਿੱਚ ਕੁਝ ਵੀ ਪ੍ਰਾਪਤ ਨਹੀਂ ਹੋਇਆ। ਸੋ ਜਾਂਦੇ ਜਾਂਦੇ ਬੱਲੋਪੁਰ ਸਾਹਿਬ ਇਹ ਵੀ ਦੱਸਿਓ ਕਿ ਪ੍ਰਧਾਨ ਮੰਤਰੀ ਜੀ ਸੈਵਨ ਦੀ ਮੀਟਿੰਗ ਦੇ ਵਿੱਚ ਇੱਕ ਗਏ ਹੋਏ ਨੇ, ਜਿੱਥੇ ਉੱਥੇ ਭਾਰਤੀ ਭਾਈਚਾਰੇ ਵੱਲੋਂ ਨਿੱਘਾ ਸਵਾਗਤ ਵੀ ਕੀਤਾ ਗਿਆ ਇੱਕ ਪਾਸੇ, ਦੂਸਰੇ ਪਾਸੇ ਖਾਲਿਸਤਾਨੀ ਪੱਖਿਆਂ ਵੱਲੋਂ ਕਿਤੇ ਨਾ ਕਿਤੇ ਪਾਰਲੀਮੈਂਟ ਦੇ ਮੂਹਰੇ ਜਿਹੜਾ ਹੈਗਾ ਪ੍ਰਦਰਸ਼ਨ ਕੀਤਾ ਗਿਆ। ਸ਼ਾਰਟ 'ਚ ਜੇ ਕੋਈ ਜਾਣਕਾਰੀ ਹੋਵੇ ਤਾਂ ਜ਼ਰੂਰ ਇਹ ਵੀ ਖਬਰ ਲੈ ਲਿਓ।
ਤੁਸੀਂ ਸਰ ਦੇਖੋ, ਜਦੋਂ ਹਰਦੀਪ ਸਿੰਘ ਨਿੱਜਰ ਹੋਰਾਂ ਦਾ ਕਤਲ ਹੁੰਦਾ, ਜਦੋਂ ਟਰੂਡੋ ਸਰਕਾਰ ਸੀ, ਤਾਂ ਉਸ ਤੋਂ ਬਾਅਦ ਭਾਰਤ ਦੇ ਉੱਤੇ ਇਲਜ਼ਾਮ ਲੱਗਦੇ ਨੇ। ਉਸ ਤੋਂ ਬਾਅਦ ਭਾਰਤ ਤੇ ਜਿਹੜੇ ਕੈਨੇਡਾ ਦੇ ਸੰਬੰਧ ਸੀ ਉਹ ਵਿਗੜ ਗਏ ਸੀ, ਸਭ ਦੇ ਸਾਹਮਣੇ ਆਪਾਂ ਦੇਖਿਆ ਜਿਸ ਤਰ੍ਹਾਂ ਜੋ ਕੁਝ ਚੱਲਿਆ ਸੀ ਨਾ। ਪਰ ਹੁਣ ਜੀ ਸੈਵਨ ਤੋਂ ਬਾਅਦ ਜਿਸ ਤਰ੍ਹਾਂ ਜਿਹੜੀ ਇਹਦੀ ਮਤਲਬ ਆਪਣਾ ਉਹਦੀ ਕਮਾਨ ਕੈਨੇਡਾ ਸੰਭਾਲ ਰਿਹਾ, ਤਾਂ ਪਿਛਲੇ ਕੁਝ ਦਿਨ ਪਹਿਲਾਂ ਜਿਹੜੇ ਉੱਥੋਂ ਦੇ ਮਾਰਕੀ ਮਾਰਕ ਨੇ ਆਪਣਾ ਜਿਹੜੇ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਵੱਲੋਂ ਨਰਿੰਦਰ ਮੋਦੀ ਹੋਰਾਂ ਨੂੰ, ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਭਾਰਤ ਦੇ, ਉਹਨਾਂ ਨੂੰ ਫੋਨ ਕੀਤਾ ਜਾਂਦਾ ਤਾਂ ਉਹਨਾਂ ਨੂੰ ਸੱਦਾ ਦਿੱਤਾ ਜਾਂਦਾ। ਤਾਂ ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਹੜੇ ਸਬੰਧ ਨੇ ਚੰਗੇ ਦਿਖਾਈ ਜ਼ਰੂਰ ਦਿੰਦੇ ਨੇ, ਪਰ ਜਿਹੜੇ ਸਿੱਖ ਕੈਨੇਡਾ ਦੇ ਵਿੱਚ ਬੈਠੇ ਨੇ ਉਹਨਾਂ ਦੇ ਵੱਲੋਂ ਲਗਾਤਾਰ ਇਤਰਾਜ਼ ਜਤਾਇਆ ਜਾ ਰਿਹਾ ਕਿ ਤੁਸੀਂ ਇਹਨਾਂ ਨੂੰ ਸੱਦਾ ਕਿਉਂ ਦਿੱਤਾ। ਜੇਕਰ ਕੈਨੇਡਾ ਨੇ ਅੱਗੇ ਭਵਿੱਖ ਦੇ ਵਾਸਤੇ ਦੇਖਦੇ ਆ ਉਹਨਾਂ ਨੇ ਮੱਦੇਨਜ਼ਰ ਉਹਨਾਂ ਨੇ ਭਾਰਤ ਨੂੰ ਸੁਨੇਹਾ ਦਿੱਤਾ, ਤਾਂ ਕਰਕੇ ਉਹਨਾਂ ਨੇ ਇਹਨਾਂ ਇਹਨਾਂ ਨੂੰ ਸ਼ਾਮਲ ਕੀਤਾ। ਉਸਦੇ ਵਿੱਚ ਸਿੱਖ ਜਥੇਬੰਦੀਆਂ ਦਾ ਤੁਸੀਂ ਸਭ ਇਹੀ ਮਤਲਬ ਆਪਣਾ ਰੋਸ ਹੈ ਕਿ ਇਹਨਾਂ ਦੇ ਵੱਲੋਂ ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਨਿੱਜਰ ਦੇ ਮਾਮਲੇ ਦੇ ਵਿੱਚ ਉਹ ਘਟਨਾ ਕੀਤੀ ਗਈ ਸੀ, ਇਸ ਤੋਂ ਇਲਾਵਾ ਕਹਿੰਦੇ ਕੈਨੇਡਾ ਦੇ ਵਿੱਚ ਰਹਿ ਰਹੇ ਤਕਰੀਬਨ ਬਾਰਾਂ ਬਾਰਾਂ ਜਾਂ ਨੌ ਦੇ ਲਗਭਗ ਹੋਰ ਇਹੋ ਜਿਹੇ ਸਿੱਖ ਨੇ ਜਿਨ੍ਹਾਂ ਜਿਹੜੇ ਨਿਸ਼ਾਨੇ ਦੇ ਉੱਤੇ ਨੇ। ਇਸ ਨੂੰ ਲੈ ਕੇ ਵੀ ਰੋਸ ਹੈ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਉੱਥੇ ਵਿਰੋਧ ਕੀਤਾ ਗਿਆ, ਆਪਾਂ ਸਭ ਨੇ ਦੇਖਿਆ ਕਿ ਪਿੱਛੇ ਪਿਛਲੇ ਦਿਨਾਂ ਦੇ ਵਿੱਚ ਜੋ ਕੁਝ ਕੈਨੇਡਾ ਅਮਰੀਕਾ ਦੇ ਵਿੱਚ ਭਾਰਤ ਦੇ ਖਿਲਾਫ ਜਾਂ ਫਿਰ ਨਾਅਰੇਬਾਜ਼ੀ ਕੀਤੀ ਜਾਂਦੀ ਹੈ ਸਿੱਖਾਂ ਦੇ ਵੱਲੋਂ, ਕੁਝ ਜਿਹੜੇ ਕੱਟੜ ਕਹਿ ਲਈਏ ਆਪਾਂ ਜਾਂ ਫਿਰ ਕੁਝ ਏਦਾਂ ਕਹਿ ਲਈਏ ਵੀ ਜਿਨ੍ਹਾਂ ਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਭਾਰਤ ਨੂੰ ਲੈ ਕੇ ਜਿਸ ਤਰ੍ਹਾਂ ਦੇ ਸ਼ਬਦ ਵਰਤੇ ਜਾਂਦੇ ਨੇ, ਤੇ ਇੱਥੋਂ ਉਹਨਾਂ ਨੂੰ ਬਲੈਕ ਲਿਸਟ ਵੀ ਕੀਤਾ ਗਿਆ। ਉੱਥੇ ਕਈ ਲਿਸਟਾਂ ਸੂਚੀਆਂ ਸੂਚੀਆਂ ਆਪਾਂ ਦੇਖਦੇ ਹਾਂ ਜਾਰੀ ਕੀਤੀ ਜਾਂਦੀਆਂ ਜਦੋਂ ਉੱਥੇ ਖਾਲਿਸਤਾਨ ਦੇ ਨਾਅਰੇ ਨਾਅਰੇ ਲੱਗਦੇ ਨੇ ਜਾਂ ਫਿਰ ਕੁਝ ਹੋਰ ਨਾਅਰੇ ਲੱਗਦੇ ਨੇ ਕਿ ਇਹ ਦੇਸ਼ ਵਿਰੋਧੀ ਤਾਕਤਾਂ ਨੇ, ਉਹਨਾਂ ਨੂੰ ਇਹ ਸੰਬੋਧਨ ਕਰਕੇ ਜਾਂ ਫਿਰ ਇਹਨਾਂ ਨਾਵਾਂ ਦੇ ਨਾਲ ਸਰਕਾਰ ਘੇਰਦੀ ਹੈ। ਹੁਣ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਦਾ ਉੱਥੇ ਜਿਹੜਾ ਵਿਰੋਧ ਹੋਇਆ ਥੂਈ ਸਾਹਿਬ, ਉਹ ਤਾਂ ਪਹਿਲਾਂ ਹੀ ਦਿਖਾਈ ਦੇ ਰਿਹਾ ਸੀ ਨਾ, ਕਿਉਂਕਿ ਪਹਿਲਾਂ ਹੀ ਜਿਹੜੀ ਉੱਥੋਂ ਦੀ ਸਿੱਖ ਆਰਗੇਨਾਈਜੇਸ਼ਨਾਂ ਨੇ ਜਿਹੜੀਆਂ ਉਹਨਾਂ ਦੇ ਵੱਲੋਂ ਸਿੱਖਾਂ ਜਿਹੜੀ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਸੀ ਕਿ ਅਸੀਂ ਜਦੋਂ ਇਹਦਾ ਵਿਰੋਧ ਕਰਾਂਗੇ, ਹੋ ਸਕਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜੇਕਰ ਉੱਥੇ ਹੋਰ ਹੁੰਦਾ ਕਿਤੇ ਹੋਰ ਉਹਨਾਂ ਨੂੰ ਕਾਲੀ ਝੰਡੇ ਜਾਂ ਕੁਝ ਹੋਰ ਵੀ ਏਦਾਂ ਕਰ ਸਕਦੇ ਨੇ। ਪਰ ਕਿਤੇ ਨਾ ਕਿਤੇ ਜਿਹੜਾ ਕੈਨੇਡਾ ਦੇ ਵੱਲੋਂ ਜਿਹੜਾ ਪ੍ਰਧਾਨ ਮੰਤਰੀ ਹੋਰਾਂ ਨੂੰ ਜਿਹੜਾ ਸੁਨੇਹਾ ਭੇਜਿਆ ਗਿਆ ਸੀ, ਇਹ ਕਿਤੇ ਨਾ ਕਿਤੇ ਦੋਨਾਂ ਸੰਬੰਧਾਂ ਦੇ ਭਵਿੱਖ ਦੇ ਵਿੱਚ ਸੰਬੰਧਾਂ ਨੂੰ ਲੈ ਕੇ, ਉਜਵਲ ਸੰਬੰਧਾਂ ਨੂੰ ਲੈ ਕੇ ਕਿਤੇ ਨਾ ਕਿਤੇ ਉਹਦੇ ਸੰਬੰਧ ਦੇ ਵਿੱਚ ਕੀਤਾ ਜਿਹੜਾ ਸੁਨੇਹਾ ਦਿੱਤਾ ਗਿਆ ਸੀ, ਤਾਂ ਕਿ ਜਿਹੜੇ ਸੰਬੰਧ ਨੇ ਉਹ ਹੋਰ ਠੀਕ ਹੋ ਸਕਣ, ਜਿਹੜੇ ਟਰੂਡੋ ਸਰਕਾਰ ਦੇ ਸਮੇਂ ਕੈਨੇਡਾ ਤੇ ਆਪਣਾ ਭਾਰਤ ਦੇ ਸੰਬੰਧ ਜਿਹੜੇ ਵਿਗੜਦੇ ਦਿਖਾਈ ਦਿੱਤੇ ਸੀ। ਜੀ ਸੂਈ ਸਾਹਿਬ।
ਬਿਲਕੁਲ ਬੱਲੋਪੁਰ ਸਾਹਿਬ, ਜਿਹੜੇ ਲੋਕ ਨੇ ਜਿਹੜੇ ਜ਼ਰੂਰ ਇਹ ਚਾਹੁੰਦੇ ਆ, ਕਿਉਂਕਿ ਇੱਕ ਵੱਡੀ ਗਿਣਤੀ ਸਾਡਾ ਜਿਹੜਾ ਭਾਈਚਾਰਾ ਹੈ ਉਹ ਕੈਨੇਡਾ ਵਿੱਚ ਵਸਦਾ, ਭਾਵੇਂ ਸਟੂਡੈਂਟ ਹੋਣ ਜਾਂ ਉਸ ਤੋਂ ਪਹਿਲਾਂ ਵੀ ਗਏ ਹੋਏ ਨੇ। ਸੋ ਅਸੀਂ ਵੀ ਉਮੀਦ ਕਰਦੇ ਹਾਂ ਕਿ ਦੋਨਾਂ ਦੇਸ਼ਾਂ ਦੇ ਸੰਬੰਧ ਨੇ ਜਿਹੜੇ ਉਹ ਸੁਧਰਨੇ ਚਾਹੀਦੇ ਨੇ, ਤਾਂ ਕਿ ਉੱਧਰ ਤੇ ਇੱਧਰ ਜਿਹੜਾ ਭਾਈਚਾਰਾ ਰਹਿ ਰਿਹਾ ਉਹਨਾਂ ਨੂੰ ਕੋਈ ਦਿੱਕਤ ਨਾ ਆਵੇ। ਸੋ ਬੱਲੋਪੁਰ ਸਾਹਿਬ, ਅੱਜ ਦੇ ਵਿੱਚ ਇੰਨੀਆਂ ਖਬਰਾਂ ਲਈ ਦਰਸ਼ਕਾਂ ਤੋਂ ਜਿਹੜੀ ਹੈਗੀ ਆ ਇਜਾਜ਼ਤ ਲਈਏ ਜੀ।
ਜੀ।
ਜੀ। ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਜੀ, ਧੰਨਵਾਦ, ਧੰਨਵਾਦ।
ਜੀ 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 ਥੂ ਸਰ।
Puadh TV Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ, ਜਿੱਥੇ ਅੱਜ ਫੇਰ ਖਬਰਾਂ ਦੀ ਝਾਤ ਪ੍ਰੋਗਰਾਮ ਦੇ ਵਿੱਚ ਸਭ ਤੋਂ ਪਹਿਲਾਂ ਮੇਰੇ ਸੀਨੀਅਰ ਸਾਥੀ ਮਨਦੀਪ ਸਿੰਘ ਬੱਲੋਪੁਰ ਦਾ ਸਵਾਗਤ ਕਰਦੇ ਹਾਂ। ਬੱਲੋਪੁਰ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਜੀ ਥੂ ਸਰ, ਤੁਹਾਡਾ ਸਵਾਗਤ ਹੈ।
ਬੱਲੋਪੁਰ ਸਾਹਿਬ, ਪੰਜਾਬ ਦੀ ਸਿਆਸਤ ਦੇ ਵਿੱਚ ਖੁੰਡੇ ਦੀ ਰਾਜਨੀਤੀ ਫੇਰ ਸ਼ੁਰੂ ਹੋ ਗਈ ਹੈ ਜੀ। ਪਿਛਲੇ ਦੌਰ ਦੇ ਵਿੱਚ ਵੀ ਆਪਾਂ ਦੇਖਿਆ ਕਿ ਰਾਜਨੀਤੀ ਹੋਈ ਸੀ, ਹੁਣ ਪਿਛਲੇ ਦਿਨੀ ਇੱਕ ਸਟੇਜ ਦੇ ਉੱਤੇ ਪ੍ਰਤਾਪ ਸਿੰਘ ਬਾਜਵਾ ਨੇ ਇੱਕ ਬਜ਼ੁਰਗ ਤੋਂ ਖੁੰਡਾ ਫੜ ਕੇ ਤੇ ਕਾਫੀ ਕੁਝ ਬੋਲਿਆ, ਉਹਦੇ ਤੇ ਲੱਗਦਾ ਹੈ ਫਿਰ ਦੁਬਾਰਾ ਜਿਹੜੀ ਰਾਜਨੀਤੀ ਹੈ ਖੁੰਡੇ ਦੀ ਉਹ ਸ਼ੁਰੂ ਹੋ ਗਈ ਹੈ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਅੰਦਰ